ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ। ਅੱਜ ਮੇਲਾ ਇੰਦਗੜ੍ਹ ਦਾ ਬਹੁਤ ਹੀ ਭਰਪੂਰ ਹੈ, ਸਾਰੇ ਕਿਤੇ ਰੌਣਕ ਲਾਤੀ ਬਾਈਆਂ ਨੇ, ਝਿੜੀ 'ਚ ਜੰਗਲਾਂ 'ਚ ਮੰਗਲ ਲਾਤੇ ਤੇ ਬੱਕਰੀਆਂ ਵੀ ਬਹੁਤ ਚੋਟੀ ਦੀਆਂ ਨਸਲ ਦੀਆਂ ਆਈਆਂ ਹੋਈਆਂ ਨੇ। ਤੇ ਕਿਹੜਾ ਪਿੰਡ ਆਪਣਾ? ਮਾਲਪੁਰ, ਮੈਨੂਵਾਲ ਮਾਲਾ, ਮੈਨੂਵਾਲ ਮਾਲਾ ਦੀਆਂ ਬੱਕਰੀਆਂ ਨੇ।
ਮੈਨੂਵਾਲ ਮਾਲਾ।
ਖਜ਼ਾਨਾ ਦਿਖਾਵਾਂਗੇ ਅੱਜ ਬਾਈਆਂ ਦਾ, ਲਾਲ ਲਾਲ ਬੱਕਰੀਆਂ ਦਾ ਖਜ਼ਾਨਾ, ਕਾਲੀਆਂ ਬੱਕਰੀਆਂ ਦਾ, ਚਿੱਟੀਆਂ ਬੱਕਰੀਆਂ ਦਾ ਖਜ਼ਾਨਾ। ਇਕੱਠੀਆਂ ਲਿਆਣਗੇ ਬਾਈ, ਪਹਿਲਾਂ ਡੱਬੀਆਂ, ਫਿਰ ਲਾਲਾਂ, ਫਿਰ ਕਾਲੀਆਂ। ਤੇ ਹੁਣ ਰਾਜੂ ਦੜਬੇ ਵਾਲਾ ਗੱਲਬਾਤ ਕਰੂਗਾ ਸਾਰੀ ਬਾਈਆਂ ਨਾਲ। ਚੱਲ ਬਾਈ।
ਵੀਰੇ, ਕਿਹੜਾ ਪਿੰਡ ਆਪਣਾ?
ਬਾਈ ਜੀ, ਪਿੰਡ ਹੈਗਾ ਸਾਡਾ ਮੈਮੂਵਾਲ ਮਾਲਾ।
ਆਹੀ ਬੋਲੂ ਬਾਈ।
ਤੁਹਾਡਾ Raju Goat Farm Dirba Punjab ਤੇ ਵੀਰੇ ਸਵਾਗਤ ਆ ਚੈਨਲ ਤੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣੇ ਬੱਕਰੀਆਂ ਆਪਣੇ ਨਾਲ ਬਹੁਤ ਵਧੀਆ ਜਾਣਕਾਰ Raju Dirba Goat Farm ਆਪਾਂ ਨੂੰ ਨਸਲ ਬਾਰੇ ਦੱਸਣਗੇ, ਆਪਾਂ ਨੂੰ ਆਪਣੇ ਮਾਲ ਬਾਰੇ ਵਧੀਆ ਤੁਹਾਡੇ ਨਾਲ
ਹਾਂਜੀ। ਹਾਂਜੀ।
ਲੈ ਚੱਲ ਬੋਲ।
ਇੰਟਰਵਿਊ ਕਰਨਗੇ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ, ਜਿੰਨੇ ਦੂਰੋਂ ਨੇੜੇ ਪਹੁੰਚੇ ਹੋ ਬਾਈ ਦੇ ਮਾਲ ਲਵੇ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਦਾ ਵੀ ਧੰਨਵਾਦ, ਬਾਈ ਕਰਮ ਵਾਲਾ ਬੰਦਾ ਹੈ ਤੇ ਮਹਿਫਲਾਂ ਜੋੜੀ ਬੈਠਾ ਹੈ, ਜੰਗਲ ਦੇ ਵਿੱਚ ਮੰਗਲ ਲਾਈ ਬੈਠਾ ਹੈ।
ਬੱਕਰੀਆਂ ਲੈ ਆਓ ਫੜ ਕੇ, ਡੱਬੀਆਂ ਬੱਕਰੀਆਂ ਲੈ ਆਓ, ਚਿੱਟੀਆਂ ਫੜ।
ਮਾੜਾ ਜਿਹਾ ਪਿੱਛੇ ਰੱਖੋ ਜੀ, ਜੇ ਫਿਰ ਬੁਲਾ ਲਾਂਗੇ। ਬਾਈ ਬੜਾ ਬੰਦਾ ਕਰਮ ਵਾਲਾ ਹੈ ਤੇ ਜੰਗਲ ਦੇ ਵਿੱਚ ਮੰਗਲ ਲਾਈ ਬੈਠਾ ਹੈ ਬਾਈ, ਚਾਹਾਂ ਦੇ ਪਤੀਲੇ ਦੀ ਬਾਲੀ ਬੈਠਾ ਬਾਈ। ਰਾਤ ਦਾ ਮੈਨੂੰ ਲੱਗਦਾ ਇੱਕ ਪਤੀਲਾ ਚੜ ਜਾਂਦਾ, ਇੱਕ ਉੱਤਰ ਜਾਂਦਾ। ਤੇ ਰੰਗ ਭਾਗ ਲਾ ਰੱਖੇ ਨੇ ਮਹਾਰਾਜ ਨੇ, ਜੱਗ ਚਾਹ ਦੀ ਚਲਾ ਰੱਖੀ ਹੈ ਮੇਰੇ ਬਾਈ ਨੇ। ਬਸ ਬਾਈ ਇੱਧਰ ਨੂੰ ਰੱਖ, ਫੇਰ ਬੁਲਾ ਲਾਂਗੇ ਆਪਾਂ, ਇਕੱਠੀਆਂ ਨਾ ਕਰੋ।
ਕੋਈ ਨੀ, ਕੋਈ ਨੀ।
ਤੇ ਬਾਈ ਜੀ ਆਪਣਾ
ਕੱਲੀ ਕੱਲੀ ਦੇ।
ਪਾਪਾ ਇਹਦਾ ਮੂਸੇ ਵਾਲਾ ਫੈਨ ਸੀਗਾ 911 ਵਾ, ਇਹਨੂੰ ਦਿਖਾ ਮਾੜਾ ਜਿਹਾ। ਆ ਵੀ ਇੱਧਰ ਲਿਖਿਆ ਵਾ 786।
ਕੋਈ ਨਹੀਂ ਜੀ, ਕੋਈ ਨਹੀਂ, ਦਿਖਾਵਾਂਗੇ, ਪਿੱਛੋਂ ਦਿਖਾਵਾਂਗੇ, ਕੋਈ ਨਹੀਂ ਜੀ, ਪਿੱਛੋਂ ਸਾਰਾ ਕੁਝ ਫੜਾਂਗੇ।
ਹਾਂ ਬਾਈ,
ਤੇ ਮੇਰੇ ਬਾਈ ਸਾਰੇ ਬਾਈ ਬਾਈ ਚੁੱਪ ਕਰੋ, ਮੜ ਜਾ ਤਹਾਂ ਰੱਖ ਲੀਡ ਬਾਈ, ਚੁੱਪ, ਰੌਲਾ ਨਾ ਪਾਓ।
ਇਹ ਬਾਈ ਦੇ ਨਾਂ ਦਾ ਹੀ ਆ ਬੱਕਰਾ।
ਕੋਈ ਨਹੀਂ, ਮਿੱਟੀ ਝਾੜਦੀ ਵੀਰੇ, ਆਪਾਂ ਝਾੜਨ ਦੀ ਗੱਲ ਸੁਣ ਲੈ ਮਾੜੀ ਜੀ, ਵਜਨਦਾਰ ਹੈ
ਕੋਈ ਨੀ, ਰੁਕ ਜਾਓ ਗੱਲ।
ਬਾਈ ਜੀ। ਸਾਰੇ ਸਤਿ ਸ੍ਰੀ ਅਕਾਲ ਬਾਈ, ਉਰਾਂ ਕਰੋ ਧਿਆਨ ਦਿਓ, ਮੇਰੇ ਖੇਲੇ ਨੂੰ ਪਿਆਰ ਕਰਦੇ ਨੇ ਉਹਦੇ ਨਾਂ ਤੇ, ਸੱਚੇ ਪਾਤਸ਼ਾਹ ਦੇ ਨਾਂ ਤੇ ਤਾੜੀਆਂ ਲਾ ਦਿਓ ਮੂਸੇ ਵਾਲੇ ਦੇ ਨਾਂ ਤੇ ਵੀ ਮੇਰਾ ਬਾਈ ਬਹੁਤ ਚੰਗਾ ਇਨਸਾਨ ਸੀ।
ਸੱਚੇ ਨਾਲ ਤਾੜੀ ਮਾਰ, ਤਾੜੀ ਮੂਸੇ ਵਾਲੇ। ਬਾਈ ਇੱਧਰ ਮਾਰ ਆ ਬਾਈ।
ਤੇ ਹਾਂ ਬਹੁਤ ਵਧੀਆ ਬਰੀਡ ਹੈ ਬਾਈ ਦਾ, ਬਹੁਤ ਵਧੀਆ ਬੀਟਲ ਬੱਕਰਾ, ਲਾਲ ਗੁਲਾਬੀ ਡੱਬਾ।
ਹਾਂਜੀ।
ਤੇ ਮੇਰਾ ਖਿਆਲ ਹੋਣਾ ਵੀ 6 ਦੰਦ ਹੈ ਜੀ।
ਹਾਂਜੀ, ਛੇ ਦੰਦ ਜੀ।
ਹਾਂ ਮੈਂ ਤਾਂ ਦੇਖ ਲਿਆ, ਚੱਲ ਵੈਸੇ ਹੀ ਉਰਾਂ ਕਰੋ ਜੀ ਨੂੰ, ਵਧੀਆ ਚੰਗੀ ਨਸਲ ਦਾ ਬੱਕਰਾ ਹੈ ਜੀ।
ਇਹ ਸ਼ੇਲਾ ਬਾਈ, ਬਾਈ 911 ਹੀ ਆ
911, 911 ਲਿਖਾਇਆ ਹੈ।
911 ਛੇਲਾ ਜੀ, ਬਹੁਤ ਵਧੀਆ 911,
ਬਾਈ।
ਮੂਸ
ਬਾਈ ਥਾਪੀ ਮਾਰ ਮੂਸੇ ਵਾਲੇ ਨੂੰ ਫੇਰ ਗੱਲ ਬਣ।
911 ਛੇਲਾ ਜੀ, ਇੱਕ ਨੰਬਰ ਆ।
ਹਾਂ ਵੇ ਗੱਲਬਾਤ ਆ ਤਾਂ ਰੱਖਿਆ ਸ਼ੇਲਾ।
ਹਾਂ
ਬਾਪੂ ਹੋਰ ਖਿੱਚ ਕੇ ਪੱਟ ਤੇ।
ਸੱਚ ਮੂਸੇ ਵਾਲਾ ਆਇਓ ਮੂਸੇ ਵਾਲਾ
ਇਹ ਲਓ ਜੀ, ਮੂਸੇ ਦੀ ਬਾਈ ਦੀ ਸਦਾ ਅਮਰ ਰਹੇ ਚੜਾਈ।
ਲੜਾਈ ਰਹਿਣੀ।
ਤੇ ਬਾਈ ਜੀ ਉਰਾਂ ਆ ਜਾਓ, ਮੇਰਾ ਵੀਰ ਕਿੱਥੇ ਆ ਉਹ ਮੇਰਾ ਬਾਈ?
ਉਹ ਆ ਗਿਆ।
ਉਰੇ ਆ ਜਾ।
ਹਾਂਜੀ ਬਾਈ ਜੀ।
ਤੇ ਬਾਈ ਜੀ, ਇਹ ਬੱਕਰਾ ਕਿੰਨੇ ਕੁ ਸਾਲ ਦਾ ਹੈ?
ਇਹ ਬੱਕਰਾ 2.5 ਸਾਲਾਂ ਦਾ ਹੋ ਗਿਆ ਜੀ।
2.5 ਸਾਲਾਂ ਦਾ ਜੱਦੀ ਰੱਖਿਆ ਹੋਇਆ ਬੱਚੇ ਲੈਣ ਵਾਸਤੇ।
ਹਾਂਜੀ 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 ਹਾਂਜੀ, ਬੱਚੇ ਲੈਣ ਵਾਸਤੇ।
ਬਹੁਤ ਵਧੀਆ ਬਰੀਡ ਹੈ, ਦਿਲ ਦੇ ਨਾਲ ਲਾ ਕੇ ਰੱਖੀ ਨੂੰ ਵੇਚੀ ਨਾ।
ਹਾਂਜੀ ਹਾਂਜੀ
ਚੰਗਾ ਬੱਕਰਾ ਹੈ, ਚੰਗੀ ਨਸਲ ਦਾ, ਚੰਗੀ ਬੱਕਰੀ ਦਾ ਹੈ।
ਹਾਂਜੀ ਹਾਂਜੀ
ਕਿਉਂ ਇਹਦਾ ਪਿੰਡਾ ਹੀ ਸਰੀਰ ਇਹਦਾ ਦੱਸਦਾ ਤੇ ਲੰਬੇਟ ਬਹੁਤ ਹੈ ਬੱਕਰੇ ਦੀ, ਸੁਨੱਖਾ ਬਹੁਤ ਹੈ, ਪੂੰਛ ਵੀ ਬੁਰਸ਼ ਜੋ ਮੁੰਨੀ ਹੋਈ ਹੈ, ਬਹੁਤ ਸੋਹਣੀ ਪੂੰਛ ਮੁੰਨੀ ਹੋਈ ਹੈ ਕਾਰੀਗਰ ਦੀ ਕਿਸੇ ਦੀ।
ਹਾਂਜੀ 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 ਹਾਂਜੀ
ਧੰਨਵਾਦ ਜੀ ਨੇ ਇਹ ਪੂੰਛ ਮੁੰਨੀ ਹੈ, ਉਹ ਬੰਦੇ ਦੇ ਮੈਂ ਧੰਨਵਾਦ ਕਰਦਾ।
ਹਾਂਜੀ। ਆਹ ਬੰਦੇ ਦਾ ਧੰਨਵਾਦ ਆ ਜੀ, ਆਹ ਬੰਦਾ।
ਧੰਨਵਾਦ ਉਸਤਾਦ ਜੀ।
ਆਇਓ ਕੈਮਰੇ ਮੂਹਰੇ ਲਿਆਓ ਇਹਨੂੰ ਵੀਰੇ।
ਹਾਂਜੀ ਹਾਂਜੀ ਬਾਈ, ਇਹ ਲੀੜ ਤੋਂ ਬਚਾ ਕੇ ਬੱਕਰਾ।
ਨਹੀਂ ਬੱਕਰੇ ਲਈ।
ਕੁਛ ਨਹੀਂ ਹੁੰਦਾ ਲੀਡ ਨੂੰ।
ਹਾਂਜੀ, ਬਹੁਤ ਵਧੀਆ ਜੀ। ਬਾਈ ਰੌਲਾ ਨਾ ਪਾਓ।
ਆਹ ਮੂਛ ਮੰਨਣ ਵਾਲੇ
ਹਾਂਜੀ, ਪੂੰਛ ਤੁਸੀਂ ਮੁੰਨੀ ਹੈ ਜੀ? ਕਿਹੜੇ ਉਸਤਾਦ ਦੇ ਚੇਲੇ ਹੋ?
ਇਹ ਆਪ ਹੀ ਉਸਤਾਦ ਆ ਸਾਰਿਆਂ ਦਾ।
ਅੱਛਾ, ਆਪ ਹੀ ਸਿੱਖਿਆ।
ਹਾਂ,
ਨਹੀਂ, ਗੁਰੂ ਦਾ ਧਾਰਿਆ ਹੋਊ।
ਇਹ ਆਪ ਹੀ ਗੁਰੂ ਆ ਇਹ ਬਚਪਨ ਤੋਂ ਹੀ।
ਨਹੀਂ, ਗੁਰੂ ਦਾ ਜ਼ਰੂਰ ਕਹਿੰਦਾ, ਗੁਰੂ ਇੱਕ ਵਿੱਦਿਆ ਨੇ ਇੱਕ ਵਿੱਦਿਆ ਜਿੱਤੋਂ ਮਰਜ਼ੀ ਲੈ ਲੈ, ਗੁਰੂ ਤਾਂ ਇੱਕ ਹੁੰਦਾ ਬੰਦੇ ਦਾ।
ਕਿਹੜਾ ਸੀ ਗੁਰੂ ਭਾਜੀ ਉਸ ਸਮੇਂ ਵਿੱਚ ਤੇਰਾ?
ਹਾਂਜੀ ਬਾਈ ਜੀ, ਥੋੜੇ ਨਰਵਸ ਹੋ ਰਹੇ ਨੇ ਬਾਈ ਜੀ।
ਉਹਦਾ ਫੁੱਫੜ ਆਪਦੇ ਤੇ ਦੇਖ ਕੇ ਜਾਂਦਾ ਹੁੰਦਾ ਸੀ, ਪਹਿਲਾਂ ਹੀ ਨਿੱਕਾ ਹੁੰਦਾ।
ਚਲੋ ਕੋਈ ਨਹੀਂ ਬਾਈ। ਹਾਂਜੀ, ਕੋਈ ਗੱਲਬਾਤ ਕਰਨੀ ਹੈ ਤਾਂ ਬਾਈ ਨਾਲ ਕਰ ਸਕਦੇ ਹਾਂ, ਤੇ ਅਸੀਂ ਵੀਡੀਓ ਨੂੰ ਅੱਗੇ ਤੋਰੀਏ।
ਬਾਈ ਸਾਡਾ ਸੰਗਦਾ ਵਾ, ਮੈਂ ਹੀ ਗੱਲਬਾਤ ਕਰੂੰਗਾ ਜਦ।
ਕਰੋ ਜੀ, ਕਰੋ ਕਰੋ
ਉਹੀ ਬੋਲੇ ਤਾਂ ਹੀ ਕਰਨਗੇ।
ਇਹ ਬਾਈ ਦਾ ਹੀ ਬੱਕਰਾ ਵਾ, ਬਾਈ ਨੇ 911 ਤੇ
ਕਰੋ ਜੀ, ਸੰਗੋ ਨਾ।
ਜੀ ਬਾਈ, ਬੱਕਰੀਆਂ ਵੇਖੋ ਸਾਡੀਆਂ, ਮਾਲਕ ਦੀ ਕਿਰਪਾ ਨਾਲ।
ਬਾਈ ਦੇ ਨਾਂ ਤੇ ਛੱਡਿਆ ਆ।
ਬੱਕਰੀਆਂ ਬਾਈ ਤੇਰੀਆਂ ਸਾਰੀਆਂ ਹੀ ਵਧੀਆ ਨੇ, ਬੱਕਰਾ ਤੇਰਾ ਆ ਵੀ ਚੰਗਾ ਹੈ, ਚਿੱਟੇ ਰੰਗ ਦਾ ਬੱਕਰਾ ਹੈ, ਹੈਦਰਾਬਾਦੀ ਬੱਕਰਾ ਹੈ।
ਹਾਂਜੀ, ਇੱਕ ਬੱਕਰਾ ਆ ਵਾ।
ਆਹ ਦਾ ਇਹਨੂੰ ਜਾਣਦੇ ਹੁਣ 911 ਬੱਚਾ ਵੀ ਲੈ ਕੇ ਆ ਮੈਂ ਛੋਟਾ, ਉਹ
ਹਾਂ, ਉਰੇ ਮੂਹਰੇ ਲੈ ਕੇ ਆਓ ਜੀ ਨੂੰ ਬਾਈ, ਚੌੜੇ ਹੋ ਜਾਓ,
ਚੌੜਾ ਹੋ ਲੋ ਮੜੇ ਮੜੇ।
ਚੌੜੇ ਬਾਈ, ਰੌਲਾ ਨਾ ਪਾਓ।
ਚੌੜੇ ਹੋ ਜਾ ਮੜਾ ਆਹ ਦੋਂਦਾ ਹੋਇਆ ਜੀ।
ਹੈਦਰਾਬਾਦੀ ਬੱਚੇ ਨੇ ਇਹ, ਮੇਰਾ ਖਿਆਲ ਵੀ ਦੋਏ ਭਾਈ ਹੋ ਸਕਦੇ, ਇੱਕ ਬਾਪ ਦੇ ਪੁੱਤ ਨੇ ਜੀ।
ਹਾਂਜੀ, ਆ ਇਹਦਾ ਬਾਪ ਆ, ਇਹਦਾ ਪੁੱਤ ਵਾ।
ਆ ਇਹਦਾ ਪੁੱਤ ਹੈ,
ਹਾਂਜੀ, ਆ ਇਹਦੀ ਮਾਂ ਵਾ।
ਇਹਦਾ ਗਾਂ
ਸ਼ਾਹ ਇਹਦੀ ਮਾਂ ਹੈ।
ਹਾਂਜੀ,
ਬਹੁਤ ਵਧੀਆ ਨਸਲ ਹੈ ਬਾਈ ਦੀ। ਕਿਹੜਾ ਪਿੰਡ ਆ? ਮੈਂ ਤੇਰਾ ਪਿੰਡ ਨਹੀਂ ਜਾਣਦਾ ਬਾਈ।
ਮੈਮੂ ਵਾਲ ਮਾਲਾ ਸ਼ਾਹਕੋਟ ਦੇ ਨੇੜੇ ਪੈਂਦਾ।
ਮਹਿਮੂ ਵਾਲਾ ਮਾਲਾ, ਸ਼ਾਹਕੋਟ ਦੇ ਲਵੇ, ਬਹੁਤ ਦੂਰੋਂ ਆਉਂਦੇ।
ਹਾਂਜੀ ਹਾਂਜੀ,
ਆ ਵੇ ਇਹਦਾ ਬੱਚਾ ਗਾਂ, ਬੱਚੇ ਦਾ ਗਾਂ ਬੱਚਾ ਆ ਵਾ।
ਇਦਾਂ ਹੀ ਆ ਬਾਈ, ਫੇ ਸ਼ੌਂਕ ਦਾ ਮੁੱਲ ਹੀ ਆ।
ਬੱਚੇ ਦਾ ਗਾਹਾਂ ਬੱਚਾ ਆ, ਇਹਦਾ ਪੋਤਾ ਹੈ ਜੀ।
ਹਾਂਜੀ, ਪੋਤਰਾ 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 ਇਹਦਾ।
ਆ ਇਹਦਾ ਪੋਤਾ ਹੈ ਜੀ, ਇਹ ਬੋਕ ਦਾ ਪੋਤਾ। ਪੋਤੇ ਵੀ ਲਈ ਫਿਰਦੇ ਨੇ। ਬਹੁਤ ਲੰਬੀ ਕਹਾਣੀ ਤੋਰਤੀ ਬੰਦੇ ਨੇ, ਨਸਲ ਬਣਾਤੀ।
ਹਾਂ, ਇਹਦਾ ਪੋਤਰਾ ਹੀ ਆ, ਪੋਤਰਾ ਜੀ ਇਹਦਾ।
ਧੰਨਵਾਦ ਹੈ, ਰੋ ਨਾ ਬਾਈ, ਤੇਰੀ ਨਸਲ ਦੀਆਂ ਗੱਲਾਂ ਨੇ ਤੇ ਤੇਰੇ ਇਸ਼ਕ ਦੀਆਂ ਛੱਲਾਂ ਨੇ।
ਇਹ ਬਾਈ
ਅੱਛਾ ਜੀ ਬਾਈ ਜੀ, ਤੇਰੇ ਹਰ ਮੇਲੇ ਆਉਣੇ, ਤੂੰ ਮੈਨੂੰ ਮੰਡਾਲੀ ਸ਼ਰੀਫ ਵੀ ਮਿਲਿਆ ਸੀ।
ਹਾਂਜੀ, ਮਢਾਲੀ ਵੀ ਜਾਈਦਾ, ਇੰਦਗੜ੍ਹ ਵੀ ਜਾਈਦਾ ਜੀ।
ਬਹੁਤ ਸ਼ੌਂਕ ਕਰਦਾ ਹੈ।
ਹਾਂਜੀ ਹਾਂਜੀ, ਸ਼ੌਂਕ ਨਾਲ ਹੀ ਆ ਜੀ।
ਮੈਨੂੰ ਐ ਲੱਗਦਾ ਵੀ ਇੱਕ ਮੇਲੇ ਤੇ 10,000 ਰੁਪਇਆ ਤੇਰਾ ਖਰਚਾ ਹੋ ਜਾਂਦਾ ਹੋਣਾ।
ਮਹਾਰਾਜ ਜ਼ਿਆਦਾ ਹੋ ਜਾਂਦਾ, ਬੰਦੇ ਦੇਖੋ ਕਿੰਨੇ ਆਏ ਸਾਡੇ।
ਮਹਿਫਲੇ ਬਹੁਤ ਜੋੜੀ ਫਿਰਦਾ ਹੈ ਪਤੰਦਰਾ।
25 ਜਣੇ ਨਾਲ, 25 30 ਜਣੇ ਨਾਲ,
ਜੇ ਮੈਨੂੰ ਐ ਲੱਗਦਾ ਹੈ।
6 ਗੱਡੀਆਂ ਆਈਆਂ ਸਾਡੀਆਂ ਬੱਕਰੀਆਂ ਦੀਆਂ,
6 ਗੱਡੀਆਂ ਹੀ।
ਹਾਂਜੀ,
6 ਗੱਡੀਆਂ ਆਈਆਂ ਮਹਾਰਾਜ ਬੱਕਰੀਆਂ ਦੀਆਂ।
ਅੱਛਾ ਜੀ,
ਹਾਂਜੀ
ਬੰਮਾ ਬੰਮਿਆ ਹੋ ਮੋਰੇ ਮੜਾ ਜਾ
ਅੱਛਾ ਜੀ,
ਮੈਂ ਲੱਗ ਗਿਆ ਮੈਂ ਡੱਬੀ ਬੱਕਰੀ ਮੋਰੇ ਡੱਬੀ।
ਇੱਧਰ ਆ ਭਾਜੀ ਅੱਲਾ। ਉਹ ਸਾਡਾ ਬਾਈ ਆ ਮੇਨ,
ਕੋਈ ਨਹੀਂ, ਖੜ ਜਾ ਬਾਈ, ਲਾਵਾਂਗੇ ਡੱਬੀ ਬੱਕਰੀ, ਸਾਨੂੰ ਗੱਲਬਾਤ ਕਰਨ ਦੇ।
ਉਹ ਵੀ ਬਾਈ ਆ ਮੇਨ ਸਾਡਾ
ਮੈਨੂੰ ਐ ਲੱਗਦਾ ਬਾਈ ਵੀ ਜੇ ਤੂੰ ਰੱਬ ਦੀ ਕਿਰਪਾ ਨਾਲ ਵੋਟਾਂ 'ਚ ਵੀ ਖੜਾ ਹੋ ਜੇ, ਵੀ ਤੈਨੂੰ ਵੋਟਾਂ ਮੇਰੇ ਭਾਈ ਪਾ ਕੇ ਤੈਨੂੰ ਜਿੱਤਿਆ ਦੇਣਗੇ, ਐਮਐਲਏ ਬਣਾ ਦੇਣਗੇ।
ਹਾਂਜੀ, ਬਾਈ ਯਾਰੀਆਂ ਹੀ ਕਮਾਈਆਂ ਵਾ, ਹੋਰ ਕੁਛ ਨਹੀਂ ਕੀਤਾ
ਮੈਨੂੰ ਯਾਰਾਂ ਤੇ ਭਰੋਸਾ ਹੈ, ਤੇਰੇ ਯਾਰਾਂ ਤੇ, ਇਹ ਤੇਰੇ ਯਾਰ ਦਿਲਦਾਰ।
ਬੰਮਾ।
ਬਾਈ। ਅਸੀਂ ਯਾਰੀਆਂ ਹੀ ਕਮਾਈਆਂ ਦੋ ਭਰਾਵਾਂ ਨੇ ਬਸ, ਹੋਰ ਕੁਛ ਨਹੀਂ ਕੰਮ ਕੀਤਾ।
ਆਹਾ, ਹੋਰ ਕੋਈ ਕੰਮ ਨਹੀਂ ਕਰਿਆ, ਯਾਰੀਆਂ ਹੀ ਕਮਾਈਆਂ ਨੇ।
ਹਾਂਜੀ, ਬਸ ਯਾਰੀਆਂ ਯਾਰੀਆਂ ਹੀ ਕਮਾਈਆਂ ਬਸ,
ਅਸੀਂ ਨੋਟ ਨਹੀਂ ਕਮਾਏ, ਅਸੀਂ ਯਾਰੀਆਂ ਕਮਾਈਆਂ ਨੇ।
ਯਾਰੀਆਂ ਕਮਾਈਆਂ।
ਇਹ ਬੰਦੇ ਨੇ ਨੋਟ ਨਹੀਂ ਕਮਾਏ, ਇਹਨੇ ਯਾਰੀਆਂ ਕਮਾਈਆਂ ਨੇ।
ਬਾਈ, ਸਾਡੇ ਬਰੀਡ ਵਾਲੇ ਬਾਰੇ ਦੱਸ ਦਿਓ।
ਹਾਂਜੀ।
ਦੱਸਦਾ ਜੀ ਵੀਰ ਜੀ, ਦੱਸਦਾ, ਆਪਾਂ ਗੱਲ ਵੀ ਕਰਨੀ ਹੈ, ਬੰਦੇ ਵੀ ਹਸਾਉਣੇ ਨੇ।
ਲਾੜੀ ਚੁੱਪ ਕਰਕੇ ਰਹਿ, ਗੱਲਬਾਤ ਕੋਈ ਬਣਾਉਣੀ ਹੁੰਦੀ ਤਾਂ ਰੌਲਾ ਨਾ ਪਾ ਆਪਦਾ।
ਸੌਰੀ ਮਾੜਾ ਜਿਹਾ। ਤੇ ਬਾਈ ਜੀ, ਆ ਬਾਈ ਦੇ ਬਹੁਤ ਵਧੀਆ ਬਰੀਡ ਹੈ, ਚੰਗੀ ਹੈਦਰਾਬਾਦੀ ਬਰੀਡ ਹੈ ਬਾਈ ਦੀ। ਜੇ ਕੋਈ ਮੇਰਾ ਬਾਈ ਹੈਦਰਾਬਾਦੀ ਬਰੀਡ ਦਾ ਚਾਹਵਾਨ ਹੋਵੇ ਤਾਂ ਮੇਰੇ ਬਾਈ ਦਾ ਅਸੀਂ ਤੁਹਾਨੂੰ ਨੰਬਰ ਦੇਵਾਂਗੇ, ਇਹਨੂੰ ਮਿਲ ਸਕਦਾ ਹੈ।
ਹਾਂਜੀ
ਵਧੀਆ ਵਧੀਆ ਨਸਲਾਂ ਨੇ ਬਾਈ ਲਵੇ।
ਹਾਂਜੀ, ਮਿਲ ਜੂ।
ਤੇ ਇਹ ਬੱਕਰੇ ਦੀ ਮਾਂ ਵੀ ਆ ਉਰੇ। ਇਹਨਾਂ ਨੂੰ ਹੁਣ ਪਰਾਂ ਕਰੋ ਜੀ, ਉਹ ਬੱਕਰੀ ਦਿਖਾਓ ਆਪਣੀ ਡੱਬੀ।
ਹਾਂਜੀ।
ਇਹਨਾਂ ਨੂੰ ਪਿੱਛੇ ਹਟਾ ਦਿਓ, ਇਹਨਾਂ ਦੀ ਮਾਂ ਵੀ ਲਿਆਓ ਤੇ ਆ ਵੀ ਲਿਆਓ।
ਹੋਰ ਇਹ ਮਾਂ
ਇਹਨਾਂ ਨੂੰ ਪਿੱਛੇ ਕੱਢ ਦੇ ਆ, ਤੰਗ ਨਾ ਕਰ। ਆਹ ਵੀ ਕੱਢ ਦੇ ਛੇਲਾ। ਉਹ ਭੈਣਾਂ ਨੇ ਡੱਬੀਆਂ ਡੱਬੀਆਂ ਕੱਢੋ ਅੱਡੀ।
ਨਹੀਂ ਜੀ, ਆ ਇਹਨਾਂ ਦੀ ਮਾਂ ਵਾ, ਧੀਆਂ ਵਾ ਦੋਵੇਂ। ਆ ਪਹਿਲੇ ਸੂਏ ਦੀ ਧੀ ਆ ਇਹਦੀ, ਆ ਦੂਜੇ ਸੂਏ ਦੀ ਧੀ।
ਇਹ ਦੂਜੇ ਸੂਏ ਦੀ ਧੀ ਹੈ ਇਹਦੀ।
ਹਾਂਜੀ ਹਾਂਜੀ
ਪੱਠਾਂ ਵੀ ਸੋਹਣੀਆਂ ਹੀ ਜੰਮਦੀ ਆ ਬੱਕਰੀ, ਲੰਬੇ ਕੰਨਾਂ ਦੀਆਂ ਤੇ ਸੁਨੱਖੀਆਂ ਚੱਪੀਆਂ, ਗੈਲ ਮੁੜਮੇ ਸਿੰਗ ਕੰਨਾਂ ਦੇ ਉੱਤੋਂ ਦੀ ਸਿੱਟਦੀਆਂ ਨੇ।
ਹਾਂਜੀ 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 ਹਾਂਜੀ
ਅਸਲੀ ਨਸਲ ਦੀਆਂ ਬੱਕਰੀਆਂ ਨੇ ਮੇਰੇ ਬਾਈ ਦੀਆਂ, ਵਧੀਆ ਤੋਂ ਵਧੀਆ।
ਹਾਂਜੀ
ਤੇ ਆ ਵੀ ਛੇਲੀ ਇਸੇ ਦੀ ਆ, ਟੋਪੀ ਜੀ ਉੱਤਰ ਗਈ ਦੀ।
ਹਾਂਜੀ ਹਾਂਜੀ।
ਦੂਆ ਸਿੰਗ ਮਾੜਾ ਜਿਹਾ ਵੱਢ ਕੇ ਇੱਥੋਂ ਘਸਾ ਦਿਓ ਰੇਤ ਨਾਲ, ਕਿਉਂ ਮਾੜੀ ਜੀ ਸੋਹਣੀ ਲੱਗੂ।
ਠੀਕ ਹੈ ਜੀ। ਹਾਂਜੀ।
ਚੱਲ ਸਿੰਗ ਨਾਲ ਤਾਂ ਕੁਛ ਨਹੀਂ ਹੁੰਦਾ, ਪਰ ਨਸਲ ਤਾਂ ਨਸਲ ਹੀ ਹੈ ਨਾ।
ਨਸਲ ਤਾਂ ਨਸਲ ਹੀ ਹੈ ਜੀ।
ਹਾਂ, ਤੇ ਹੁਣ ਇਹ ਗੱਭਣ ਹੈ ਜੀ, ਮੈਨੂੰ ਲੱਗਦਾ ਗੱਭਣ ਹੈ, ਭਾਰੀ ਹੋ ਰਹੀ ਹੈ ਸਰੀਰ ਦੀ, ਬਹੁਤ ਵਧੀਆ ਬੱਕਰੀ ਹੈ।
ਹਾਂਜੀ, ਹੁਣ ਗੱਭਣ ਜੀ। ਹਾਂਜੀ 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 ਹਾਂਜੀ।
ਇਹਨੂੰ ਪਿੱਛੇ ਕਰੋ, ਦੂਈ ਲਿਆਓ ਜੀ, ਲਿਆਓ।
ਲਿਆਓ ਬੱਕਰੀਆਂ ਚੰਗੀਆਂ ਚੰਗੀਆਂ ਫੜ ਕੇ ਉਹ ਮੁੰਡਿਓ।
ਆਪਦੀ ਨਸਲ ਦਿਖਾਓ, ਆਪਾਂ ਨਸਲ ਦਾ ਮੁੱਲ ਪਾਈਏ।
ਉਹ 911 ਦੀ ਮਾਂ ਵੀ ਆ ਗਈ ਇੱਥੇ।
ਕਾਲੀਆਂ ਲਿਆਓ ਹੁਣ ਕਾਲੀਆਂ।
ਆ ਦੇ।
ਆਹ ਹੈ ਜੀ 911 ਦੀ ਮਾਂ।
ਨਹੀਂ ਨਹੀਂ ਨਹੀਂ, ਆ ਪਿੱਛੇ ਖੜੋਤੀ ਆ।
ਇਹ ਤਾਂ ਜੀ ਦਿਖਾਤੀ ਹਮਨੀ, ਉਹ ਦੂਈ ਆ ਹੈ, ਇਹ ਨਹੀਂ ਮੈਂ ਦਿਖਾਈ।
ਨਹੀਂ, ਇਹ ਨਹੀਂ ਦਿਖਾਈ। ਉਹ ਨਾਟ ਕਰਦੇ ਮਾਂ ਨਹੀਂ ਦਿਖਾਈ।
ਇਹ ਬਾਈ ਦੀ ਬਾਈ ਬਹੁਤ ਵਧੀਆ ਬੱਕਰੀ ਹੈ, ਹੈਦਰਾਬਾਦੀ ਕ੍ਰੋਸ, ਲਾਲ ਡੱਬੀ ਜਿਹਨੂੰ ਕਹਿੰਦੇ ਨੇ, ਮਾੜੇ ਮਾੜੇ ਡੱਬ ਨੇ, ਹੈਦਰਾਬਾਦੀਆਂ 'ਚ ਪੈਂਦੀ ਹੈ ਇਹ।
ਹਾਂਜੀ ਹਾਂਜੀ, ਲਾਲ। ਹਾਂਜੀ ਹਾਂਜੀ
ਹਾਂ, ਲਓ ਜੀ, ਪਿੱਛੇ ਨੂੰ ਹਟਾਓ।
ਆ ਗਈ 911 ਦੀ ਮਾਂ।
ਇਹ 911 ਦੀ ਮਾਂ ਹੈ ਜੀ, ਲਾਲ ਡੱਬੀ।
ਹਾਂਜੀ ਹਾਂਜੀ ਹਾਂਜੀ, 911 ਦੀ ਮਾਂ ਜੀ ਇਹ।
ਗਾਂ ਕੱਢੋ ਇਹਨੂੰ,
ਗਾਹਾਂ ਕੱਢੋ ਮਾੜੀ ਜੀ, ਚੌੜੇ ਹੋਏ ਵੀਰੇ ਛੋਟੇ ਭਾਈ।
ਮਾੜਾ ਖੁੱਲਾ ਕਰ ਲੋ ਯਾਰ।
ਤੋਰ
ਆ ਪਿੱਛੇ ਮੋੜ ਦੋ ਇਹਨਾਂ ਨੂੰ, ਜਿਹੜੀਆਂ ਦਿਖਾਤੀਆਂ ਇਹਨਾਂ ਨੂੰ ਪਿੱਛੇ ਕਰਦੇ, ਹੋਰ ਨਵੀਆਂ ਲਿਆਵਾਂਗੇ।
ਜਿਹੜੀਆਂ ਦਿਖਾ ਦੀਆਂ ਉਹਨਾਂ ਨੂੰ ਪਰਾਂ ਕਰੀ ਚੱਲੋ। ਇਹ ਆ 911 ਦੀ ਮਾਂ।
ਇਹ 911 ਦੀ ਮਾਂ ਹੈ ਜੀ, ਮਸਾਂ ਹੀ ਤੁਰਦੀ ਹੈ, ਭਾਰੀ ਬੱਕਰੀ ਹੈ, ਬਹੁਤ ਵਧੀਆ ਭਾਰੀ ਆ, ਮਸਾਂ ਚਾਲ ਆਉਂਦੀ ਹੈ ਤੁਰਦੀ ਨੂੰ। ਮੇਰਾ ਖਿਆਲ ਅੱਜ ਵੀ ਬੱਕਰੀ, ਪਿੱਛੇ ਹੋ ਬਾਈ, ਇਧਰ ਮੋੜੂੰਗਾ ਮੈਂ। ਤੇ ਅੱਜ ਵੀ ਮੈਨੂੰ ਐਂ ਲੱਗਦਾ ਬੱਕਰੀ ਇਹ 1 ਕੁਆਂਟਲ ਤੋਂ ਵੱਧੇ ਹੋਣੀ ਜੀ।
ਹਾਂਜੀ
ਹੈ ਮਸਾਂ ਤੁਰਦੀ ਆ, ਤੁਰਦੀ ਨੂੰ ਚਾਲ ਨਹੀਂ ਆਉਂਦੀ।
ਬਾਈ, 911 ਦੀ ਭੈਣ ਧੀ ਆ, ਧੀ।
ਇਹ ਇਹਦੀ ਧੀ ਹੈ, 911 ਦੀ ਭੈਣ ਹੈ ਇਹ।
ਹਾਂਜੀ ਹਾਂਜੀ
ਹਾਂਜੀ, 911 ਦੀ ਭੈਣ ਆ, ਸਕੀ ਭੈਣ ਆ 911 ਦੀ।
ਆਹਾ, ਇਹ 911 ਨਸਲੇ ਬਹੁਤ ਪਤੰਦਰਾ ਤਕੜੀ ਲਈ ਫਿਰਦਾ ਹੈ।
ਹਾਂਜੀ।
ਮੈਂ ਤਾਂ ਪਹਿਲੀ ਵਾਰ ਇਹ ਨਸਲ ਦੇਖੀ ਹੈ, ਜ਼ਿੰਦਗੀ ਹੋ ਗਈ ਮੈਨੂੰ ਬੱਕਰੀਆਂ ਚਾਰਦੇ ਨੂੰ,
ਲਓ ਜੀ, ਬਾਬੇ ਨੇ ਦਿੱਤੀਆਂ ਹੋਈਆਂ ਇੰਦਗੜ੍ਹ ਵਾਲਿਆਂ ਤੇ ਮਢਾਲੀ ਵਾਲੀ ਸਰਕਾਰ ਨੇ ਸਾਨੂੰ।
ਬਾਈ, 70 70,000 ਮੁੱਲ ਲੱਗਾ ਬਾਈ।
ਦਿੱਤੀਆਂ ਫੇਰ ਵੀ ਨਹੀਂ।
ਨਹੀਂ ਜੀ, ਨਹੀਂ,
ਆਹਾ ਹਾ ਮਾਂ ਦੇ ਉਹ ਬਾਈ, ਇਹਨਾਂ ਦਾ ਮੁੱਲ ਹੀ ਨਹੀਂ ਕੋਈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਮੁੱਲ ਹੀ ਹੈ ਨਹੀਂ ਕੋਈ। ਇਹਦਾ ਮੁੱਲ ਹੀ 70,000 ਲਾਇਆ ਬਾਈ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਇਹਨਾਂ ਦੀਆਂ ਜੇ ਧੀਆਂ ਵਧੀਆ ਹੋ ਗਈਆਂ, ਮੈਨੂੰ ਤਾਂ ਐਂ ਲੱਗਦਾ ਤੁਹਾਨੂੰ ਉਹੀ ਰਜਾ ਦੇਣਗੀਆਂ।
ਤੇ ਹੋਰ
ਸਹੀ ਗੱਲ ਆ ਜੀ।
ਨਹੀਂ, ਇਹਦਾ ਤੋਤਾਪੁਰੀ ਕਰ
ਨਸਲ ਵਧੀਆ ਤੇਰੀ ਬਾਈ। ਲੈ ਬਾਈ, ਇਹਨੂੰ ਫੜ ਪਰੇ, ਇਹਨੂੰ ਉਧਰ ਕੱਢ ਦੇ।
ਬਾਈ, ਤੋਤਾ ਤੋਤਾ
ਭਾਰੀ ਹੱਡਾਂ ਦੀ ਬੱਕਰੀ ਹੈ ਮੇਰੇ ਬਾਈ ਦੀ। ਉੱਥੋਂ ਗੇੜਾ ਦੇ ਕੇ ਲਿਆਓ ਜੀ, ਚੌੜੇ ਹੋ ਜਾਓ। ਬਹੁਤ ਤਕੜੀ ਬੱਕਰੀ ਹੈ।
ਲਿਆ ਲਿਆ ਲਿਆ,
ਮੇਰਾ ਖਿਆਲ ਇਹ ਹੈ ਜੀ ਤੇਰੀ 42, ਇਹਦੀ 40 ਇੰਚ ਦੇ ਲਵੇ ਹੋਣੀ, 38 40।
ਹਾਂਜੀ ਹਾਂਜੀ ਹਾਂਜੀ, 911 ਦੀ ਭੈਣ ਆ ਇਹ।
ਪਰਾਂ
ਕਾਲੂ ਆਪਣਾ ਲਿਆ ਫੜ ਕੇ।
911 ਦੀ ਭੈਣ ਹੈ ਬਾਈ, ਲੈ ਲਾਂਦੇ ਸਾਈਡ।
ਮਾੜਾ ਜਿਹਾ ਖੁੱਲਾ ਕਰ ਲੋ ਯਾਰ,
ਖੱਲਾ ਖੁੱਲਾ ਛੋਟੇ ਭਾਈ,
ਬੜਾ ਖੁੱਲਾ ਕਰੋ ਬਈ।
ਬੱਕਰੀਆਂ ਚੱਜ ਨਾਲ ਦਿਖ ਜਾਣਗੀਆਂ।
ਬੱਕਰੀਆਂ ਚੱਜ ਨਾਲ ਦਿਖ ਜਾਣਗੀਆਂ ਬਾਈ।
ਲਿਆ ਨਾਟ ਕੇ ਸਾਡੇ
ਇਹ ਡੱਬੀ ਅਵਲਕ ਹੈ ਜੀ।
ਹਾਂਜੀ।
ਆਹ ਕੀ ਲਿਖੇ ਨੇ ਅੱਖਰ ਜੀ?
ਇਹਦਾ ਨਾਮ ਪੁੱਛ।
ਇਹਦਾ ਰੰਗ ਲਾਇਆ ਹੋਇਆ।
ਅੱਛਾ, ਸ਼ੌਂਕ ਵਜੋਂ।
ਸ਼ੌਂਕ ਨਾਲ ਹੀ ਆ, ਮੁੰਡਾ ਸਾਡਾ ਹਿਲਤਾਂ ਬਹੁਤ ਕਰਦਾ ਮੇਰਾ ਜਿਹੜਾ ਛੋਟਾ ਵਾ।
ਚਲੋ ਜੇ ਹੁਣ ਇਹ ਲੱਤਾਂ ਕਰੂ ਤਾਂ ਵੱਡਾ ਹੋਊਗਾ, ਵੱਡਾ ਹੋਇਆ ਵੀ ਕਰਨ ਲੱਗੂਗਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਮਾਲ ਹੈ ਬਾਈ ਦਾ।
ਬਾਈ ਚੁੱਪ ਕਰ ਜੋ ਯਾਰ,
ਲੈ ਫੜੀ ਬਾਈ।
ਚੁੱਪ ਕਰ ਜੋ।
ਆਹ ਬੱਕਰੀ ਜੀ?
ਇਹ ਜੀ ਬਾਬਾ ਵਾ ਜੀ, ਭਗਤ ਲੋਕ ਆ।
ਬਾਬਾ, ਅੱਛਾ ਅੱਛਾ, ਰੱਬ ਦਾ ਭਗਤ ਹੈ।
ਹਾਂਜੀ ਹਾਂਜੀ, ਰੱਬ ਦਾ ਭਗਤ ਆ ਜੀ ਇਹ ਸਾਡਾ।
ਹਾਂ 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 ਹਾਂ, ਬਹੁਤ ਭਾਰੀ ਹੈ ਜੀ।
ਇਹਦੀ ਕਮਾਈ ਖਾਂਦੇ ਆ ਮਾਲਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਸਰਕਾਰ।
ਵਾਹ ਜੀ ਵਾਹ, ਡਰਦੇ ਰਹੀਏ ਮਾਲਕ ਤੋਂ, ਇਹ ਮਾਲ ਦੇ ਵਿੱਚ ਲੁਕਿਆ ਰਹੇ ਹੈ।
ਹਾਂਜੀ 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 ਹਾਂਜੀ
ਮਾਲ ਹੀ ਮਾਲ ਹੋ ਜੇ, ਇਹ ਆਸ ਕਰਦਾ ਵੀ ਮੈਂ ਲੁਕਿਆ ਰਹਾ, ਮਾਲਕ ਦੇ ਮਾਲ ਹੀ ਮਾਲ ਹੋ ਜੇ, ਮੈਂ ਦਿਖਾਣਾ।
ਉਹ ਚੁੱਪ ਕਰ ਜੋ ਬਾਈ
ਹਾਂਜੀ ਹਾਂਜੀ
ਇਹ ਉਹ ਚੀਜ਼ ਹੈ ਜੀ,
ਓਏ।
ਹਾਂਜੀ।
ਇਹ ਰੱਬ ਦਾ ਭਗਤ ਹੈ।
ਇੱਕ ਭਗਤ ਹੋਰ ਆ, ਦੋ ਭਗਤ ਆ ਸਾਡੇ ਕੋਲ।
ਅੱਛਾ ਜੀ, ਵਾਹ ਜੀ।
ਬੱਕਰੀ ਆਈ ਕਾਲੇ ਰੰਗ ਦੀ।
ਇੱਕ ਆ ਵੀ ਭਗਤ ਆ ਵੀ ਭਗਤ ਆ, ਨੱਕ
ਪਿੱਛੇ ਚੌੜੇ ਹੋ ਜਾਓ।
ਯਾਰ ਖੁੱਲਾ ਰੱਖੋ ਉਹ ਯਾਰ, ਪਹਿਲਾਂ ਜਗ੍ਹਾ ਬਣਾਓ, ਬੰਦੇ ਸਾਰੇ ਲਾਈਨ ਚ ਲਾਓ ਖੜੇ।
ਕਰ ਸਾਫੇ ਦਾ ਮਾੜਾ ਜਿਹਾ ਓਏ।
ਬਾਈ ਲਾਈਨ 'ਚ ਤਾਂ ਹੋ ਜਾਓ ਬੰਦੇ।
ਉਹ ਲਾਈਨ ਚ ਹੋ ਜਾਓ ਮਾੜਾ ਜਿਹਾ, ਲਾਈਨ ਚ।
ਇਹ ਬੱਕਰੀ ਹੈ ਜੀ ਲਾਲ ਅੱਖ ਦੀ ਤੇ ਬੀਟਲ ਬੱਕਰੀ ਹੈ ਪਿਓਰ।
ਹਾਂਜੀ ਉਹ ਸੋਟੀ ਦਾ ਫੜ ਲੈ ਤੂੰ।
ਅੱਖ ਪਿੱਛੇ ਉਹ ਨਹੀਂ ਹੁੰਦੀ, ਅੱਖ ਪਿੱਛੇ ਅੰਬਰਸਰੀ ਵੀ ਹੁੰਦੀ ਹੈ। ਚੰਗੀ ਬੱਕਰੀ ਹੈ, ਚੰਗੀ ਖਾਨਦਾਨੀ ਦੀ ਹੈ, ਮਾੜੀ ਬੱਕਰੀ ਨਹੀਂ ਹੈਗੀ।
ਹਾਂਜੀ
ਵਧੀਆ ਨਸਲਾਂ ਬਾਈ ਨੇ ਤਿਆਰ ਕਰੀਆਂ ਨੇ, ਬਹੁਤ ਵਧੀਆ ਤੋਂ ਵਧੀਆ।
ਹਾਂਜੀ
ਸਿੰਗੀ ਤੇ ਮੂੰਹ ਨੱਕ ਸੋਹਣੀ ਸੁਨੱਖੀ।
ਹਾਂਜੀ
ਹੋਰ ਲਿਆਓ ਜੀ ਲਾਲ।
ਤੇ ਬਾਈ ਆਵੇ।
ਇਹ ਵੀ ਇਸੇ ਦੀ ਭੈਣ ਹੈ ਜੀ?
ਛੱਡ ਛੱਡ ਆ ਜੋੜਾ ਆ
ਹਾਂਜੀ ਹਾਂਜੀ, ਇਸੇ ਦੀ ਆ ਜੀ।
ਕੋਈ ਮਾਸੀ ਮੂਸੀ ਦਿੱਤੀ ਹੈ?
ਜੋੜਾ ਆ ਭੈਣਾ ਵਾ, ਇਹਦੀ ਭੈਣ ਵਾ।
ਮਾਸੀਆਂ ਨਾਨੀ ਨਾਨੀ ਦੋਤੀ ਇੱਕ ਹੀ ਆ ਜੀ, ਘਰ ਦੀਆਂ ਹੀ ਪੱਠਾਂ ਗਾਂ ਦੀਆਂ ਰੱਖੀ ਦੀਆਂ ਬੱਕਰੀਆਂ।
ਅੱਛਾ, ਤਾਂ ਆਪਦੀ ਘਰ ਦੀ ਬਰੀਡ ਤਿਆਰ ਕਰੀ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦੀ।
ਦੂਜੇ ਦੰਦੀ ਹੋ ਗਈ, 8 ਦੰਦ ਪਲੱਸ ਜੀ।
ਹਾਂਜੀ ਹਾਂਜੀ
ਬਹੁਤ ਵਧੀਆ, ਤਾਂ ਰੱਖੀ ਲੀਡ ਬਾਈ ਸਾਹਮਣੇ।
ਆ ਜੋੜਾ ਕਰ ਯਾਰ।
ਆ ਜੀ ਜੋੜਾ।
ਹਾਂ ਜੀ, ਬਹੁਤ ਵਧੀਆ ਜੋੜਾ ਉਹਨਾਂ ਕੱਢੋ। ਆਹ ਛੇਲਾ ਜੀ ਤੋਤਾ ਨਸਲ ਦਾ ਕਿੱਥੋਂ ਲਿਆ?
ਹਾਂਜੀ,
ਇਹ ਵੀ ਘਰ ਦਾ ਹੀ
ਹਾਂਜੀ, ਆਵੇ ਜੀ,
ਇਹ ਵੀ ਘਰ ਦਾ
ਤਿਆਰ।
ਇਹਦਾ ਘਰ ਦਾ ਤਿਆਰ ਹੈ ਇਹਦਾ ਵਾ
ਹੀ ਹੈ, ਘਰ ਦਾ ਜੀ।
ਦੋ ਦੰਦ ਕੱਢ ਗਿਆ ਜੀ, ਬਸ ਚੌਗੇ ਹੀ ਕੱਢਣ ਲੱਗ ਗਿਆ।
ਹਾਂਜੀ
ਆਵੇ ਨਾਲ ਆ ਇਹਦੀ ਭੈਣ ਵਾ ਇਹਦੀ।
ਅੱਛਾ ਜੀ, ਆਰਡਰ ਉਡਰ ਵੀ ਥੱਲਿਓਂ ਵਧੀਆ, ਨਲਾਂ ਦਾ ਸਾਫ ਹੈ ਜੀ। ਮੇਮਣਾ ਸੁਨੱਖਾ ਹੈ, ਸੁਨੱਖੇ ਦਾ ਕੋਈ ਮੁੱਲ ਨਹੀਂ। ਤੇ ਕੰਨੇ ਬਹੁਤ ਚੌੜੇ ਲੰਬੇ ਨੇ ਜੀ ਬੱਚੇ ਦੇ।
ਭੈਣ ਵਾ ਤੇ ਭੈਣ ਹੀ
ਤੋਤਾ ਨਸਲ ਦਾ ਬੱਚਾ ਇਹ, ਪਿਓਰ ਤੋਤਾ।
ਹਾਂਜੀ ਹਾਂਜੀ ਹਾਂਜੀ
ਰੰਗ ਜ਼ਰੂਰ ਲਾਲ ਹੋ ਗਿਆ ਪਰ ਨਸਲ ਦਾ ਬੱਚਾ ਪੂਰਾ ਤੇਲੂਆ ਰੰਗ।
ਮਾਂ ਦਿਖਾ, ਮਾਂ ਦਿਖਾ, ਪਤਾ ਲੱਗੂ ਫਿਰ।
ਹਾਂਜੀ
ਹਾਂ ਜੀ ਹਾਂ, ਮਾਂ ਇਹਦੀ ਆਹ ਮਾਂ ਹੈ ਜੀ, ਆਹ ਪੁੱਤ ਹੈ ਇਹਦਾ ਤੇ ਆਹ ਇਹਦੀ ਮਾਂ ਹੈ। ਬਹੁਤ ਬੜੇ ਕੰਨ ਨੇ ਇਹਦੇ ਵੀ।
ਭੈਣ ਆ ਇਹਦੀ ਭੈਣ।
ਅੱਛਾ ਜੀ, ਇਹਦੀ ਭੈਣ ਹੈ ਜੀ। ਅੱਛਾ, ਇੱਕ ਜੋੜੇ ਦੇ ਨੇ।
ਮੈਂ ਕਹਾ ਜੀ ਉਹ ਇਕੱਠੇ ਇੱਕੋ ਬਰੀਡ।
ਅੱਛਾ ਅੱਛਾ ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਛੇਲੀ ਆ ਉਹ ਵੀ।
ਇੱਕ ਝੋਲੀ ਜੀ।
ਆ ਚੀਨੀ ਆ ਗਈ ਸ਼ੇਰੀ।
ਠੀਕ ਹੈ ਜੀ, ਲਿਆ ਸ਼ੇਰੀ। ਇਹ ਛੇਰੀ ਨਸਲ ਹੈ ਜੀ, ਇਹ ਵੀ 38 ਇੰਚ ਦੀ ਹੈ, ਪੂਰੀ ਵਧੀਆ ਬੱਕਰੀ ਹੈ ਜੀ।
ਹਾਂਜੀ
ਲਾਲ ਅੱਖ ਦੀ ਹੈ, ਵਧੀਆ ਬੀਟਲ 'ਚ ਪੈਂਦੀ ਹੈ ਇਹ।
ਹਾਂਜੀ
ਬੀਟਲ ਵਿੱਚੇ ਵਿੱਚੇ ਮਾੜੀ ਜੀ, ਬਸ ਦੂਸਰੇ ਲਾਲਾ ਲੋਟ ਕ੍ਰਾਸ ਪੈ ਗਈ।
ਹਾਂਜੀ।
ਹਾਂ, ਰੰਗੇ ਬੀਟਲ ਹੈ ਇਹਦਾ ਸ਼ੇਰਾ ਤੇ ਵਧੀਆ ਥਣ ਆਰਡਰ ਬਹੁਤ ਵਧੀਆ ਨੇ ਜੀ। ਇੱਕ ਸਿਆਰ ਨੇ ਦੋਏ ਪਾਸੋਂ। ਬਾ ਖੋਲਣ ਦੀ ਲੋੜ ਨਹੀਂ ਬਾਈ, ਮੈंने ਦੇਖ ਲਏ। ਕੈਸ ਹੋਈ ਹੋਗੀ ਜੀ ਇਹ?
ਇਹਦੀ ਪੰਜਵੇਂ ਕਸੂਏ ਆ।
ਬੱਚੇ ਦੋ ਦੋ ਦਿੰਦੀ ਹੈ?
ਹਾਂਜੀ, ਦੋ ਦੋ ਤਿੰਨ ਤਿੰਨ ਵੀ ਦੇਣ ਦੀ, ਚਾਰ ਵੀ ਦਿੱਤੇ ਇੱਕ ਵਾਰੀ।
ਅੱਛਾ ਜੀ, ਫਿਰ ਤਾਂ ਰਿਕਾਰਡ ਕਾਇਮ ਹੈ ਬੱਕਰੀ ਦਾ। ਚਾਰੇ ਪਾਲ ਤੇ ਕਰਮਾਂ ਵਾਲੀ ਹੈ, ਪੂਰੀ ਪੂਰੇ ਵਿੱਡ ਦੀ ਬੱਕਰੀ ਹੈ, ਪੂਰਾ ਕਾਠ ਵਿੱਡ ਬੱਕਰੀ ਦਾ ਬਾਈ।
ਪਾਲ ਤੇ ਪਾਲ ਤੇ।
ਇਹਨੂੰ ਮੋੜ ਦੇ ਪਿੱਛੇ ਨੂੰ।
ਇਹ ਬਾਈ ਦੀ ਨੂਰ ਨਸਲ ਦੀ ਬੱਕਰੀ ਹੈ ਜੀ, ਨੂਰੀ ਨਸਲ ਕਹਿੰਦੇ ਨੇ ਜਿਹਨੂੰ।
ਠੀਕ ਹੈ ਜੀ।
ਇਹ ਕਿਤੇ ਕਿਤੇ ਦੋ ਚਾਰੇ ਹੁੰਦੀਆਂ ਨੇ, ਜਿਹੜਾ ਚ ਨਹੀਂ ਖਾਸੀਆਂ ਨਹੀਂ ਹੁੰਦੀਆਂ।
ਹਾਂਜੀ
ਬੂਰ ਕੰਨੀ ਨੂਰੀ ਨਸਲ ਹੈ ਜੀ, ਨੂਰੀ ਰੰਗ ਦੀ ਕਬੂਤਰੀ ਵੀ ਔਰ ਕਬੂਤਰ ਦਾ ਜੋੜਾ ਵੀ ਹੁੰਦਾ ਹੁੰਦਾ ਹੈ, ਜਿਹਨੂੰ ਪਰਖ ਹੈ।
ਹਾਂਜੀ ਹਾਂਜੀ, ਹੁੰਦਾ ਜੀ, ਹੁੰਦਾ। ਬਹੁਤ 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 ਕਬੂਤਰ ਡਾਏ ਆ ਅਸੀਂ ਵੀ ਪਹਿਲਾਂ, ਹੁਣ ਬੱਕਰੀਆਂ ਡਾਉਨੇ ਆ।
ਹਾਂ ਹਾਂਜੀ, ਹੁੰਦੇ ਨੇ ਨੂਰੀ ਨਸਲ ਦੇ ਕਬੂਤਰ। ਇਹ ਨੂਰੀ ਨਸਲ ਚੋਂ ਪੈਂਦੀ ਹੈ ਜੀ, ਜਖੜਾਣਾ ਨਸਲ ਬਣਦੀ ਹੈ।
ਹਾਂਜੀ
ਜੇ ਜਿੰਨੀ ਇਹਨੂੰ ਪਾਵੇਂਗਾ ਖੁਰਾਕ ਉਨੀ ਦੁੱਧ ਕੱਢ ਦੇਗਾ। ਪੂਰੀ ਨਸਲ ਇਹ ਦੁੱਧ ਵਾਲੀ ਨਸਲ ਹੈ।
ਹਾਂਜੀ ਹਾਂਜੀ, ਇਦਾਂ ਹੀ ਹੈ ਜੀ, ਇਦਾਂ ਹੀ, ਇਦਾਂ ਹੀ।
ਕਿਸੇ ਨੂੰ ਕਿਸੇ ਨੂੰ ਇਹਨਾਂ ਦੇ ਬਾਰੇ ਨਹੀਂ ਪਤਾ, ਕਿਸੇ ਕਿਸੇ ਨੂੰ ਪਤਾ ਵੀ ਹੈ ਜਿਹਨੂੰ ਪਾਲੀ ਹੈ।
ਹਾਂਜੀ,
ਠੀਕ ਹੈ ਜੀ।
ਆਲਾ ਕਹਿੰਦਾ ਮੈਂ ਚਿੱਟੇ ਕੰਨਾਂ ਵਾਲੀ ਨਹੀਂ ਲੈਣੀ, ਚਿੱਟੇ ਕੰਨਾਂ ਦੀ ਹੈ ਜੀ। ਐ ਚਿੱਟੇ ਕੰਨਾਂ ਕਰਕੇ ਇਹਦਾ ਮੁੱਲ ਨਹੀਂ ਘਟਦਾ, ਮੁੱਲ ਉਨਾ ਹੀ ਹੈ।
ਮੁੱਲ ਉਨਾ ਹੀ ਆ।
ਹਾਂਜੀ, ਲਓ ਹਟਾਓ ਪਿੱਛੇ, ਹੋਰ ਲਿਆਓ ਕੋਈ ਚੰਗੀ ਬੱਕਰੀ। ਅੱਛਾ ਜੀ, ਹਾਂ ਲਿਆਓ ਜੀ, ਲਿਆਓ।
ਉਹ ਭੈਣ ਵੀ ਲਿਆ ਇਹਦੀ।
ਇਹ ਮਾਮਾ ਧੀਆਂ ਨੇ ਜੀ।
ਯਾਰ ਬੱਕਰੀ ਦਾ ਦਿਖਣ ਤੋਂ ਮੜੀ ਜੀ ਉਰਾਂ ਪਰਾਂ ਦਾ ਹੋ ਲੋ, ਮਾੜੇ ਅੱਗੇ ਕੱਢਿਆ ਕਰੋ।
ਉਹ ਬਾਈ ਮਰ ਜਾ, ਖੁੱਲੇ ਤਾਂ ਹੋ ਜਾਓ
ਬੱਕਰੀ ਅੱਗੇ ਕੱਢਿਆ ਕਰੋ
ਹੋਰ।
ਮਾੜੀ, ਬੱਕਰੀ ਦਾ ਦਿਖਾਇਆ ਕਰੋ ਕਰੋ ਹੋਰ ਬੜੀ ਵੀਡੀਓ ਦਾ ਬਣੇ।
ਬਾਈ, ਖੁੱਲੇ ਹੋ ਜਾਓ, ਵੀਡੀਓ ਬਣੇ ਵਧੀਆ। ਉਹ ਮਰ ਜੀ ਗੈਲ ਤਾਂ ਹਟੋ, ਆਪਾਂ ਵੀਡੀਓ ਬਣਾਉਣੀ ਹੈ।
ਲਿਆ ਪੱਠ ਲਿਆ ਛੇਤੀ ਕਰ।
ਇਹ ਉਹਦੀ ਮਾਂ ਹੈ ਜੀ।
ਆ ਮਾਮਾ ਧੀ ਆ ਇਹਦੀ। ਆ ਭੈਣ ਆ, ਆ ਭੈਣ ਆ ਇਹਦੀ, ਆ ਬੱਕਰੀ ਦੀ।
ਇਹ
ਆ ਭੈਣਾਂ ਭੈਣਾਂ ਹੀ
ਕੰਨ ਇਹਨਾਂ ਦੇ ਵੀ ਬਾਈ ਬਹੁਤ ਡਬਲ ਨੇ।
ਇਹ 911 ਦੀ ਕੀ ਆ?
ਇਹ ਬਾਈ ਤੁਹਾਡੇ ਕੰਨਾਂ ਦਾ ਹੀ ਮੁੱਲ ਹੈ, ਕੱਦ ਪਿੱਛੇ ਨਹੀਂ ਹੈਗਾ।
ਆ। ਭੈਣਾਂ ਭੈਣਾਂ ਆ ਭੈਣਾਂ ਵਾਂ ਦੋਵੇਂ, ਆ ਦੋਵੇਂ ਏਦਾਂ ਭੈਣਾਂ ਵਾਂ। ਆ ਬੱਕਰੀ ਦੀ ਆ ਧੀ ਆ।
ਆ 911 ਦੀ ਆ।
ਅੱਛਾ ਜੀ, ਲੈ ਬਾਈ ਐ ਕਰ, ਇਹਨਾਂ ਦੇ ਕੰਨਾਂ ਨਾਲ ਕੰਨ ਜੋੜ ਪਿਛਾਂ ਹਟਾ ਕੇ ਲੀੜ ਦਾ ਕਰਾ ਦੇ,
ਜੋੜ ਦੇ ਅੜੀ ਫੜਦਾ ਬਾਈ।
ਕੰਨ ਬਾਬਾ ਕੰਨ ਨਹੀਂ ਫੜਾਉਣੀ ਪੱਠ।
ਫੜਾਊਗੀ ਲੜਾਂ ਨੂੰ ਕਰ। ਦੇਖੋ ਜੀ ਕਿੱਡੀ ਕੰਨਾਂ ਦੀ ਲੈਂਥ ਹੈ। ਤਿੰਨੇ ਮਾਵਾਂ ਧੀਆਂ, ਨਾਨੀਆਂ ਦੋ ਧੀਆਂ ਇਕੱਠੀਆਂ ਹੋ ਗਈਆਂ।
ਹਾਂ
ਇਹਨਾਂ ਦੀ ਮਾਂ ਹੈ ਤੇ ਆ ਦੋਏ ਭੈਣਾਂ ਨੇ ਤੇ ਵਧੀਆ ਨਸਲ ਦੀਆਂ ਖਾਨਦਾਨੀ ਮੇਰਾ ਬਾਈ ਬੱਕਰੀਆਂ ਰੱਖੀ ਫਿਰਦਾ।
ਹਾਂਜੀ,
ਆਈਆਂ ਹੀ ਨਸਲਾਂ ਘਰ ਘਰ ਨਹੀਂ ਜੰਮਦੀਆਂ, ਬਹੁਤ ਵਧੀਆ ਨਸਲ ਦੀਆਂ ਬੱਕਰੀਆਂ ਨੇ ਮੇਰੇ ਬਾਈ ਲਵੇ। ਤੇ ਬਾਈ ਦਾ ਵੀ ਰੰਗ ਸੋਹਣਾ ਹੈ, ਗਲ 'ਚ ਤਵੀਤੀ ਸੋਨੇ ਦੀ, ਹਰੀਆਂ ਮੁੰਦਰਾਂ, ਕੰਨਾਂ ਦੇ ਵਿੱਚ ਜੋਗੀ ਨਾਥ ਬਣਿਆ ਫਿਰਦਾ ਤੇ
ਆ ਗਿਆ,
ਹਾਂ,
ਪੂਰਾ ਜਤੀ ਸਤੀ ਹੈ, ਬਾਬਾ ਹੈ, ਇਹਨਾਂ ਦਾ ਵੀ ਖਿਆਲ ਕਰਦਾ ਤੇ ਪੀਰਾਂ ਦਾ ਪੁਜਾਰੀ ਹੈ।
ਆ ਗਿਆ, ਆ ਗਿਆ।
ਠੀਕ ਹੈ ਜੀ।
ਸਹੀ ਗੱਲ ਹੈ।
ਹਾਂਜੀ, ਧੰਨਵਾਦ ਇਸ ਬਾਬੇ ਦੇ।
ਆ ਇਹਨਾਂ ਦਾ ਭਰਾ ਦਿਖਾ ਦਿਓ ਦੂਸਰੀ ਦਾ। ਆ ਬੱਕਰਾ ਦੇਖੋ ਜੀ।
ਹਾਂ,
ਝੁੱਲੀ ਤੇ ਲਾ ਲਓ ਇਹਦੀ, ਝੁੱਲੀ ਤੇ ਲਾ ਲਓ ਇਹਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਲਾ ਦੇ, ਲਾ ਦੇ, ਲਾ ਦੇ, ਲਾ ਦੇ ਬਾਈ, ਲਾ ਦੇ।
ਤੇਰੇ
ਝੁੱਲੀ ਤਾਂ ਰਹੂਗੀ, ਕੱਛੇ ਬਿਨਾ ਨੰਗਾ ਹੋ ਜੂ ਸਾਧ।
ਉਹ ਬੱਲੇ
ਓਏ ਕੋਈ ਨਾ, ਝੁੱਲੀ ਦਾ ਰਹਿਣ ਦੇ।
ਕੇਲਾ ਬਹੁਤ ਸੋਹਣਾ ਮੇਰੇ ਬਾਈ ਦਾ ਪਾਲਿਆ ਹੋਇਆ, ਦੋ ਦੰਦ ਦੁੱਗਾ ਹੋ ਗਿਆ ਜੀ, ਦੁੱਗਾ ਛੇਲਾ ਜੀ,
ਗਾਹਾਂ ਕੱਢੋ, ਗਾਹਾਂ ਕੱਢੋ, ਗਾਹਾਂ ਕੱਢੋ ਸਿੱਲਾ। ਦੁੱਗਾ ਹੋਊਗਾ। ਹਾਂ, ਇੱਥੇ
ਆ ਮਾਂ
ਪੱਕਾ ਲੋਹਾ। ਚੁੱਪ ਕਰੋ ਜੀ। ਆ ਇਹਦੀ ਮਾਂ ਹੈ ਜੀ।
ਹਾਂਜੀ, ਅੱਗੇ ਕਰੋ ਇਧਰ ਨੂੰ।
ਉਹ ਮਾਂ ਦੂਸਰੀ ਲੈ ਕੇ ਆਉਂਦੇ ਲਾਲ।
ਦੇਖੋ ਜੀ, ਮਾਂ ਦੇਖਣ ਨੂੰ ਤਾਂ ਲੱਗਦੀ ਹੈ ਮੂਹਰੋਂ ਨੱਕ ਤੋਂ ਤੇ ਸਿੰਗ ਤੋਂ ਮਾੜੀ ਜੀ ਐ ਲੱਗਦੀ ਹੈ ਵੀ ਦੇਸੀ ਚ ਪੈਂਦੀ ਹੈ,
ਦੇਸੀ ਪਾਣੀ ਚ ਪੈਂਦੀ ਆ
ਹਾਂਜੀ ਹਾਂਜੀ,
ਪਰ ਜੇ ਪਿੱਛੇ ਕੰਨੀ ਮਾਰੀਏ ਨਿਗਾਹ ਤਾਂ ਫਿਰ ਮੋਹਰਾ ਤਾਂ ਬੀਟਲ ਚ ਮੋਹਰਾ ਨਸਲ ਦੀ ਮੈਂ ਜਿਉਂ ਪੈਂਦੀ ਹੈ।
ਬੱਚੇ ਤਾਂ ਬੀਟਲ ਚ ਪੈਂਦੀ ਆ, ਪੈਂਦੀ ਆ ਜੀ ਬਸ।
ਇਹ ਗੱਲ ਹੈ ਜਨਾਬ, ਅੱਕਾਂ ਦੇ ਤਾਂ ਅੰਬ ਜੰਮ ਜਾਣਾ,
ਸਹੀ ਗੱਲ। ਹਾਂ,
ਸਹੀ ਗੱਲ।
ਅੰਬਾਂ ਦੇ ਅੱਕ ਜੰਮ ਜਾਣਾ। ਇਹ ਜੇ ਅੱਕ ਹੈ ਤਾਂ ਇਹਦੇ ਅੰਬ ਜੰਮ ਗਿਆ। ਏਡਾ ਬਹੁਤ ਸੁਥਰਾ ਦੇਤਾ ਇਹਨੇ। ਆਹ ਦੇਖ ਲਓ ਜਮਾ ਕੇ,
ਮਹਾਰਾਜ ਪਿਓ ਤੇ ਜਾਂਦੇ, ਪਿਓ ਤੇ।
ਬਸ ਕੋਈ ਨਾ, ਕਿਤੇ ਮਰਜ਼ੀ ਲਾ ਲਾ।
ਜਿਹੋ ਜਿਹਾ ਬਾਪ ਉਹੋ ਜਿਹਾ ਪੁੱਤ।
911 ਤੇ ਬਾਈ, 911 ਤੇ ਜਾਂਦੇ ਜੀ।
ਹੈਂ, ਆਹ ਦੇਖ ਲਓ ਜੀ ਕੀ ਨਸਲ ਦਾ ਬੱਕਰਾ ਹੈ। ਬੱਕਰੀ ਨੇ ਕੀ ਵਧੀਆ ਬੂਟਾ ਲਾਤਾ, ਬਹੁਤ ਵਧੀਆ ਜਾਮ ਜੰਮਦੀ ਹੈ। ਇਹਦੀ ਕੋਈ ਕੀਮਤ ਨਹੀਂ ਤੇ ਇਹਦਾ ਕੋਈ ਮੁੱਲ ਨਹੀਂ।
ਸਹੀ ਗੱਲ ਹੈ ਜੀ।
ਹੁਣ ਵੀ ਮੈਨੂੰ ਲੱਗਦਾ ਵੀ ਗੱਬਣ ਬੱਕਰੀ ਆ, ਸੂਣ ਵਾਲੀ ਹੈ।
ਹਾਂਜੀ ਹਾਂਜੀ, ਸੂਣ ਵਾਲੀ ਹੈ ਜੀ, ਸੂਣ ਵਾਲੀ।
ਠੰਡਾ ਕਰੋ ਬਾਈ 911 ਦਾ ਓਕੇ।
911 ਦਾ ਪੁੱਤ ਹੈ ਲਾਲ ਡੱਬੇ ਬੱਕਰੇ ਦਾ।
ਹਾਂਜੀ, ਜਿਹੜਾ ਮੂਸੇ ਵਾਲੇ ਨੂੰ ਬਿਲੋਂਗ ਕਰਦਾ ਵਾ।
ਹਾਂ, ਜਿਹੜਾ ਕਿ ਜਿਹੜਾ ਮੂਸੇ ਵਾਲੇ ਨੂੰ ਬਿਲੋਂਗ ਕਰਦਾ ਹੈ, ਉਹ ਬੱਕਰੇ ਦਾ ਪੁੱਤ ਹੈ ਜੀ। ਬਹੁਤ ਵਧੀਆ 911 ਦਾ ਵਧੀਆ ਬੱਕਰੇ ਦਾ ਪੁੱਤ ਹੈ ਇਹ, ਵਧੀਆ ਦਾ। ਹਾਂਜੀ, ਹੋਰ ਕੋਈ ਮੇਰਾ ਬਾਈ ਕੋਈ ਗੱਲਬਾਤ ਮੇਰੇ ਨਾਲ ਕਰਨੀ ਚਾਹੁੰਦਾ ਹੋਵੇ ਕਰ ਸਕਦਾ ਹੈ ਜੇ ਕੋਈ ਮੇਰਾ ਬਾਈ।
ਹਾਂ, ਇੱਕ ਆ ਬੱਕਰੀ।
ਇਹਨੂੰ ਇੱਧਰ ਕੱਢ ਦਿਓ ਜੀ।
ਠੀਕ ਹੈ।
ਲਿਆ ਬਾਈ, ਇਹ ਪਤਲੀ ਸਿੰਗੀ ਦੀ ਪੱਠ ਹੈ ਜੀ, ਬਹੁਤ ਵਧੀਆ ਨੱਕ ਨਕੌੜਾ ਤੇ ਪੂਰੀ ਦੰਦੀ ਹੋ ਗਈ।
ਬੱਕਰਾ ਫੜ ਓਏ।
ਮੇਰਾ ਖਿਆਲ ਗੱਭਣ ਹੈ ਜੀ।
ਹਾਂਜੀ, ਗੱਭਣ ਆ ਜੀ।
ਹਾਂ, 2-3 ਮਹੀਨਿਆਂ ਦੀ ਗੱਭਣ ਹੋਣੀ ਬੱਕਰੀ।
ਮਾਰਦੇ ਇੱਥੋਂ ਦੀ ਫੜਾ ਦੇ ਫੇ ਫੜੀ ਫਿਰਦਾ।
ਕੋਈ ਹੋਰ ਇੱਕ ਅੱਧੀ ਰਹਿੰਦੀ ਹੈ ਤਾਂ ਲਿਆ ਸਕਦੇ ਹੋ ਬਾਈ।
ਹਾਂ,
ਤੇ ਵੀਡੀਓ ਵੀ ਆਪਣੀ ਲਵੇ ਲੱਗੀ, 13-14 ਮਿੰਟਾਂ ਦੀ ਕਰਦੇ ਹਾਂ
ਕਿਹੜੀ ਜਗ੍ਹਾ ਤੋਂ?
ਹੁੰਦੇ ਆ, ਬਾਹਲੀ ਨਹੀਂ ਹੁੰਦੀ ਹੁੰਦੀ।
ਅਸੀਂ, ਬਾਹਲੀ ਨਹੀਂ ਗੱਲਬਾਤ ਹੁੰਦੀ ਹੁੰਦੀ, ਅਸੀਂ ਗਾਹਾਂ ਵੀ ਦੇਖਣਾ।
ਹਾਂ, ਕਹਾ ਵੀ ਸਾਰੇ ਮੇਲੇ ਦਾ ਰਿਕਾਰਡ ਪਾ ਉਹ ਕਰਨਾ, ਕੈਚ ਕਰਨਾ ਸਾਰੇ ਮੇਲੇ ਦਾ ਰਿਕਾਰਡ।
ਹਾਂ ਹਾਂ ਹਾਂ, ਸਭ ਦੀ ਇਹ ਬਣਾਉਣੀ ਆ। ਨੂਰੀ ਖਾਂ ਇੱਕ ਹੋਰ ਵੀ ਲਈ ਫਿਰਦਾ, ਇਹ ਉਸੇ ਦੀ ਜੱਦ ਚੋਂ ਹੈ।
ਹਾਂਜੀ। ਹਾਂਜੀ ਹਾਂਜੀ, ਉਸੇ ਜੀ।
ਇਹ ਕਬੂਤਰੀਆਂ ਕਿੱਥੋਂ ਸਾਂਭ ਸਾਂਭ ਰੱਖਦਾ ਪਤੰਦਰਾ?
ਮਹਾਰਾਜ ਇਦਾਂ ਹੀ ਸਾਂਭੀਆਂ ਹੋਈਆਂ ਜੀ, ਮਾਲਕ ਦੀ ਕਿਰਪਾ ਨਾਲ, ਉਹ ਦਾਦਾ ਹੀ ਸੰਭਾਲ ਵਾਲਾ।
ਲੈ ਜੇ ਚੌੜਾ ਕੰਨ ਕਰਕੇ ਕਿਤੇ ਜੱਗ ਚੱਲਦੀ ਹੋਵੇ ਨਾ, ਮੈਂ ਤਾਂ ਚੌਲਾਂ ਦਾ ਭਰ ਭਰ ਖਾਵਾਂ, ਇੰਨਾ ਚੌੜਾ ਕੰਨ ਹੈ। ਕਈ ਵਾਰੀ ਸਾਨੂੰ ਪਾਲੀਆਂ ਨੂੰ ਭਾਂਡਾ ਨਹੀਂ ਮਿਲਦਾ, ਬਾਹਰ ਜੱਗ ਚੱਲਦੀ ਹੁੰਦੀ ਹੈ, ਅਸੀਂ ਅੱਕ ਦਾ ਪੱਤਾ ਤੋੜ ਕੇ ਚੌੜਾ ਜਿਹਾ ਪੂੰਝ ਕੇ ਉੱਤੇ ਤਿੱਤਰਾ ਲਾਣੇ ਵੀ ਬਾਬਾ ਜੀ ਸਾਨੂੰ ਦੇਗ ਧਰ ਦੋ।
ਹਾਂਜੀ, ਸਹੀ ਗੱਲ।
ਸਾਡਾ ਵਕਤ ਦਾ ਭਾਂਡਾ ਉਹੀ ਹੈ, ਸਾਡਾ ਪਾਲੀਆਂ ਦਾ ਟਾਈਮ ਦਾ ਭਾਂਡਾ ਜੀ ਇਹ ਅਸਲੀ।
ਹਾਂਜੀ, ਇਹੀ ਗੱਲ ਹੈ ਜੀ। ਹਾਂਜੀ ਹਾਂਜੀ।
ਇਹਨੂੰ ਸਾਂਭ ਸਾਂਭ ਰੱਖੀ ਮਿੱਤਰਾ, ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ।
ਰੇਸ਼ਮੀ ਰੁਮਾਲਾਂ ਨੂੰ ਮਹਾਰਾਜ ਸਾਂਭੇ ਹੋਏ ਆ ਤਾਂ ਹੀ ਆ ਜੀ।
ਬੜਾ ਸਮਾਨ ਚੱਲਿਆ ਵਾ।
ਹਾਂਜੀ, ਹਟਾਓ ਪਿੱਛੇ।
ਆਹ ਵੇਖਿਆ
ਨਾਲ ਤਾਰਾਂ ਜੁੜ ਗਈਆਂ ਨੇ, ਤਾਰਾਂ
ਅਰੇ ਆ ਬੱਕਰੀ
ਇਹ ਹੈ ਜੀ ਤੇਰੀ ਬੀਟਲ, ਪਿਓਰ ਨਾਗਰੀ ਬੀਟਲ ਲਾਲ।
ਉੱਪਰ ਜੁੜ ਜਾਂਦੀਆਂ ਨੇ ਫਿਰ।
ਹਾਂਜੀ ਬਾਈ,
ਲਾਡੋ ਲੈ ਗਿਆ ਤੇ ਕਾੜੋ ਲੈ ਗਿਆ, ਨਹੀਂ ਛੱਡ ਦੇ।
ਆਓ ਬਾਈ, ਚੌੜੇ ਹੋ ਜਾ, ਰੌਲਾ ਨਾ ਪਾਓ।
ਬਾਈ ਬਿਲੋਂਗ
ਰੌਲਾ ਨਾ ਪਾਓ ਬਾਈ।
ਪਾਣੀ ਦਾ ਪਿਓ ਰੱਖ ਲਓ ਜੀ। ਬਾਈ ਬਿਲੋਂਗ ਕਰਦਾ ਪਸ਼ੂਆਂ ਨੂੰ।
ਬਾਈ ਜੀ ਆਹ ਬਹੁਤ ਬਿਲੋਂਗ ਕਰਦਾ ਇਹਨਾਂ ਪਸ਼ੂਆਂ ਨੂੰ, ਅੱਡੋ ਅੱਡੀ ਪਸੰਦ ਹੈ ਬਾਈਆਂ ਦੀ, ਅੱਡੋ ਅੱਡੀ ਮਨੋਰੰਜਨ ਹੈ।
ਹਾਂਜੀ ਬਾਈ।
ਕੋਈ ਕਾਲੀ ਦਾ ਮਹਿਰਮ ਹੈ, ਕੋਈ ਗੋਰੀ ਦਾ ਮਹਿਰਮ ਹੈ, ਕੋਈ ਲਾਲ ਬੀਟਲ ਦਾ ਮਹਿਰਮ ਹੈ।
ਹਾਂ ਹਾਂਜੀ
ਇਹ ਰੰਗ ਤਿੰਨੇ ਨੇ ਰੱਬ ਦੇ, ਚਿੱਟਾ ਕੋਲਾ ਗੋਰਾ ਕਾਲਾ, ਪਰਮਾਤਮਾ ਦੇ ਰੰਗ ਤਿੰਨੇ ਨੇ। ਬਹੁਤ ਸੋਹਣੇ ਮਾਲ ਨੇ, ਵਧੀਆ ਬਾਈਆਂ ਦੇ ਹਾਲ ਨੇ।
ਹਾਂਜੀ।
ਚਲੋ ਠੀਕ ਆ ਬਾਬਾ ਜੀ,
ਅੱਛਾ ਬਾਬਾ ਜੀ, ਹਾਂ ਜੀ,
ਆ ਇੱਕ ਰਹਿ ਗਈ।
ਬੁਲਾ ਰਹੇ ਤੇ ਆਪਾਂ ਨੂੰ।
ਇੱਕ ਹੋਰ ਲਿਓ। ਆਉਣਾ ਜੀ, ਆਉਣਾ।
ਆ ਗੋਲਡੀ ਦੀ ਵਿੰਜਲ ਵਾਲਿਆਂ ਦਾ ਰਵਾ, ਆ ਵਿੰਜਲ ਵਾਲਿਆਂ ਦਾ ਰਵਾ ਰਹਿ ਗਈ।
ਲੈ ਬਾਈ ਇੱਕ ਲਿਓ ਬਸ, ਬਹੁਤੀ ਨਹੀਂ ਹੁੰਦੀ। ਪਿੱਛੇ ਹਟੋ, ਓ ਰੌਲਾ ਨਾ ਪਾਓ।
ਚੱਲਦੇ ਆ।
ਉਹ ਲੰਮੇ ਤਰ੍ਹਾਂ ਦੀ ਪੱਟ ਫੜ ਕੇ।
ਕੱਢ ਬੱਕਰੀ ਕੱਢ ਯਾਰ, ਪਿੱਛੇ ਨੂੰ ਕੱਢ ਦੇ।
ਹਾਂ ਬਾਈ, ਇਹ ਵੀ ਤੇਰੀ ਬੱਕਰੀ ਇੱਕ ਨੰਬਰ ਹੈ, ਪਿਓਰ ਬੀਟਲ ਕਾਲੀ ਨਸਲ ਦੀ ਹੈ, ਬਲੈਕ ਕਲਰ ਚ ਪੈਂਦੀ ਹੈ, ਵਧੀਆ। ਮੈਨੂੰ ਲੱਗਦਾ ਇਹ ਗੱਭਣ ਨਹੀਂ ਹੋਣੀ ਅਜੇ, ਦੁੱਧ ਦਿੰਦੀ ਹੈ।
ਇਹ ਪੁਰਾਣੇ ਰਵੇ ਤੇ ਤੁਰੀ ਆਉਂਦੀ ਆ।
ਹਾਂ
ਬੰਦੇ ਨੇ ਪੁਰਾਣਾ ਰਵਾ ਖਾਨਦਾਨ ਸਾਂਭਿਆ ਹੋਇਆ, ਉਹ ਚੋਂ ਪੱਠਾ ਗਾਂ ਬੰਦਾ ਪਾਲਦਾ ਹੁੰਦਾ।
ਨਾ ਜੀ, ਦੱਸਦੀ ਹੈ, ਦੱਸਦੀ ਹੈ,
ਆ ਵਾਲਿਆਂ ਦਾ ਰਵਾ।
ਕੀ ਆ ਜੀ
ਦੱਸਦੀ ਹੈ ਜੀ, ਦੱਸਦੀ ਹੈ।
ਬਾਬਾ
ਤੇ ਆਹ ਪੱਕੀ ਲੋਹੀ ਹੈ ਜੀ, ਗੋਰੀ ਗਾਂ ਵਰਗੀ।
ਆਹ ਪੱਕੀ ਲੋਹੀ ਵੱਜਦੀ ਹੈ ਜੀ, ਵਧੀਆ ਬੱਕਰੀ ਹੈ ਵੀਰ ਜੀ, ਪੱਕੀ ਲੋਹੀ ਹੈ ਇਹ, ਵਧੀਆ ਬੱਕਰੀ ਹੈ।
ਹਾਂਜੀ ਹਾਂਜੀ, ਪੱਕੀ ਪੱਕੀ।
ਮੇਰਾ ਖਿਆਲ ਵੀ ਦੂਏ ਸੂਏ ਹੋਣੀ, ਚੰਗੀ ਨਸਲ ਦੀ ਹੈ।
ਹਾਂਜੀ, ਦੂਜੇ ਸੂਏ ਆ। ਹਾਂਜੀ।
ਤੇ ਆਹ ਲਾਲ ਡੱਬੀ ਹੈ, ਵਧੀਆ ਬਾਈ। ਓਏ ਲੀਡ ਚੱਕਤਾ ਹਾਂ। ਤੇ ਵਧੀਆ ਤੋਂ ਵਧੀਆ ਨਸਲਾਂ ਨੇ, ਰੌਲਾ ਨਾ ਪਾਓ ਜੀ। ਆਹ ਵੀ ਬੂਰ ਕੰਨੀ ਛੇਲੀ ਰੱਖੀ ਹੋਈ ਜੀ, ਅਜੇ ਕੱਚੀ ਖੀਰੀ, ਪੂਰੀ ਕੰਨਾਂ ਦੀ ਵਧੀਆ, ਚੌੜੇ ਕੰਨ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਹੁਣ ਤੁਸੀਂ ਥੋੜਾ ਜਿਹਾ ਬੱਸ ਕਰੋ,
ਜਕਾਰਾ ਲਾ ਦਿਓ ਜੀ, ਜਕਾਰਾ ਲਾ ਦਿਓ।
ਕਿਉਂ?
ਇੱਕ ਆ ਪੱਠ ਹੈ, ਇੱਕ ਆ ਪੱਠ ਦਿਖਾ ਦੇ।
ਆ ਲਓ ਜੀ, ਲਓ, ਦੋਏ ਇੱਕ ਨਸਲ ਦੀਆਂ ਨੇ ਜੀ, ਖੀਰੀਆਂ ਕੱਚੀਆਂ ਵਧੀਆ ਨਸਲ ਦੀਆਂ ਨੇ।
ਆ ਪੱਠ
ਠੀਕ ਆ।
ਤੇ Raju Goat Farm Dirba Punjab.
ਬਸ ਠੀਕ ਆ ਜੀ,
ਤੇ ਮੇਰਾ ਬਾਈ ਚੈਨਲ ਨੂੰ ਸੰਪਰਕ ਕਰਿਓ, ਜੇ ਕਿਸੇ ਨੂੰ ਵੀਡੀਓ ਅਗਰ ਸਾਡੀ ਚੰਗੀ ਲੱਗੇ
ਬਾਈ ਇਹਦਾ
ਤਾੜੀ ਲਾ ਦਿਓ,
ਤਾਂ ਸਾਨੂੰ ਜ਼ਰੂਰ ਯਾਦ ਕਰਿਆ ਕਰੋ ਬਾਈ, ਹੱਥ ਬੰਨ ਕੇ ਬੇਨਤੀ ਹੈ।
ਤਾੜੀ ਲਾ।
ਬਾਈ
ਤੇ ਬਾਈ ਦੀਆਂ ਹਾਂਜੀ
ਤੂੰ ਸਿਰਾ ਕਰਾਤੀ।
ਹਾਂਜੀ ਵੀਰੇ ਰਾਜੂ ਭਲਵਾਨ ਜੀ।
ਇੱਕ ਵਾਰੀ ਬਾਈ ਸਾਡੀਆਂ ਬੱਕਰੀਆਂ ਸਾਰੀਆਂ ਦੇ ਕੈਮਰਾ
ਉਹ ਮਾਰ ਦੂੰਗਾ, ਉਹ
ਤਾਂ
ਮਾਰ ਕੇ ਸਾਡੀਆਂ
ਮਾਰ
ਮਾਰਾਂਗੇ ਮਾਰਾਂਗੇ।
ਸਾਰੀਆਂ ਬੈਠੀਆਂ ਸਾਡੀਆਂ ਹੀ ਆ।
ਹਾਂਜੀ ਵੀਰੇ ਰਾਜੂ ਭਲਵਾਨ ਜੀ
ਦੂੰਗਾ ਮੈਂ।
ਸਾਰੀਆਂ।
ਚੁੱਪ ਜੀ।
ਆਪਣੇ ਕੋਲ।
ਬਾਈ ਲੱਖ ਰੁਪਇਆ ਮੁੱਲ ਬਾਈ ਨੂੰ ਦਿੰਦੇ ਆ, ਨਹੀਂ ਦੇ ਰਿਹਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਬਸ ਵੀਡੀਓ।
ਬਾਈ ਨੂੰ ਲੱਖ ਰੁਪਿਆ ਮੁੱਲ ਦਿੱਤਾ ਤਾਂ ਵੀ ਬਾਈ ਨੇ ਬੱਕਰੀ ਦੇਣੀ ਨਹੀਂ ਕਰੀ।
ਹਾਂਜੀ
ਪੱਠ ਪੱਠ।
ਸ਼ੌਂਕ ਦਾ ਕੋਈ ਮੁੱਲ ਨਹੀਂ ਪੱਠ ਦਾ।
ਆ ਪੱਠਾ ਵਾ, ਪੱਠਾ ਆ, ਪੱਠਾ ਦੋਨੇ ਹਾਰੇ ਦੋਨੇ ਭੈਣਾਂ ਭੈਣਾਂ ਹੀ
ਠੀਕ ਹੈ ਜੀ, ਠੀਕ ਹੈ। ਇੱਕ ਨਸਲ ਦੀਆਂ ਨੇ, ਇੱਕ ਨਕਸ਼ੇ ਦੀਆਂ ਨੇ, ਸੋਹਣੀਆਂ ਸੁਨੱਖੀਆਂ ਨੇ, ਜਮਾ ਦੇਖ ਲਓ ਜੀ, ਇੱਕ ਤਿਆਰੀ ਦੀਆਂ, ਜਿਵੇਂ ਘੜ ਕੇ ਬਣਾਈਆਂ ਹੋਈਆਂ ਨੇ।
ਆ ਵੀ ਆ ਤੀਜੀ ਵੀ ਆ।
ਠੀਕ ਆ ਜੀ,
ਹਾਂ ਦੇ ਨਾਲ
ਬਹੁਤ ਵਧੀਆ ਚੰਗੀਆਂ ਬੰਦੇ ਦੀਆਂ ਬੱਕਰੀਆਂ ਰੱਖੀਆਂ, ਸਾਂਭਾਂ ਕਰੀਆਂ ਹੋਈਆਂ ਨੇ, ਸ਼ੌਂਕਾਂ ਦੇ ਮੁੱਲ ਨਹੀਂ।
ਫੰਡਰਾਂ ਹੀ ਆ।
ਚਲੋ ਜੀ ਬਾਬਾ ਜੀ।
ਫੰਡਰਾਂ ਨੇ ਵੀ ਅੱਗੇ ਲਵਾਊਗਾ।
ਖੜ ਜਾ। ਹਾਂ ਬਾਈ,
ਹਾਂਜੀ ਰਾਜੂ ਭਲਵਾਨ ਜੀ, ਤੁਸੀਂ ਸਾਡੇ ਨਾਲ
ਚੁੱਪ ਬਾਈ।
ਗੇਲਾ ਭਲਵਾਨ।
ਗੇਲਾ ਭਲਵਾਨ ਜੀ, Raju Goat Farm Dirba ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਕੋਈ ਆਪਦੀ ਨਸਲ ਬਾਰੇ ਜਾਂ ਕੋਈ ਜਾਣਕਾਰੀ ਲੈਣਾ ਚਾਹੋ ਕੋਈ ਵੀ ਵੀਰ ਭਰਾ, ਤਾਂ ਹੁਣ ਸਾਥੋਂ ਲੈ ਸਕਦੇ ਆ। ਕੋਈ ਤੁਸੀਂ ਖੁਸ਼ ਹੋ ਇਹ ਦੱਸੋ ਆਪਣੇ ਮਾਲਕ ਦਾ।
ਹਾਂਜੀ ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ। ਬਾਬੇ ਦੀ ਕਿਰਪਾ ਨਾਲ ਮੰਢਾਲੀ ਸ਼ਰੀਫ ਵੀ ਮੱਥਾ ਟੇਕਣ ਜਾਈਦਾ, ਇੰਦਗੜ੍ਹ ਝਿੜੀ ਵੀ ਜਾਈਦਾ, ਹਰ ਸਾਲ ਆਈਦਾ। 5-7 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਮਾਲਕ ਦੀ ਕਿਰਪਾ ਨਾਲ ਮਾਲ ਲੰਗਰ ਬਹੁਤ ਦਾਤੇ ਨੇ ਵਾਧਾ ਕੀਤਾ ਵਾ। ਜੈ ਜੈ।
ਕਿੰਨੇ ਚਿਰ ਤੋਂ ਸ਼ੌਂਕ ਪਾਲਿਆ ਬਾਈ ਜੀ?
ਖੜ ਜਾ, ਖੜ ਜਾ ਮੂਹਰੇ, ਦੜਬੇ ਜਾਊਗੀ, ਦੜਬੇ ਜਾਊਗੀ।
ਬਾਈ ਜੀ, ਪਹਿਲਾਂ ਬਚਪਨ ਤੋਂ ਹੀ ਆ। ਪਹਿਲਾਂ ਡੈਡੀ ਮੇਰਾ ਕੰਮ ਕਰਦਾ ਹੁੰਦਾ ਸੀ, ਮੈਂ ਤੀਜੀ ਚ ਪੜ੍ਹਦਾ ਜਦੋਂ ਅਸੀਂ ਬੱਕਰੀਆਂ ਲਈਆਂ ਵਾ, ਤੇ ਅੱਜ ਦੇ ਦਿਨਾਂ ਤੱਕ ਮਾਲਕ ਦੀ ਕਿਰਪਾ ਨਾਲ ਜੈ ਜੈਕਾਰ ਆ।
ਹਾਂਜੀ ਹਾਂਜੀ, ਜੈ ਜੈਕਾਰ, ਜੈ ਜੈਕਾਰ ਹੀ ਚਾਹੀਦੀ ਹੈ ਜੀ।
ਹਾਂਜੀ,
ਹੋਰ ਤੁਸੀਂ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ?
ਗੱਲਬਾਤ ਸਾਡੀ ਆ ਵੀ ਸਾਰੀਆਂ ਬੱਕਰੀਆਂ ਇੱਕ ਵਾਰੀ ਸਾਡੀਆਂ ਇਕੱਠੀਆਂ ਕਰਕੇ ਦਿਖਾ ਦਿਓ।
ਠੀਕ ਹੈ ਜੀ।
ਹਾਂਜੀ, ਉਹ ਜ਼ਰੂਰ ਛੋਟ ਮਾਰਾਂਗੇ। ਤੇ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਹੱਥ ਬੰਨ ਕੇ Raju Goat Farm Dirba Punjab channel ਨੂੰ ਸੰਪਰਕ ਜ਼ਰੂਰ।
ਬੱਕਰੀਆਂ ਇਕੱਠੀਆਂ ਕਰੋ ਇੱਥੇ ਮਾਰੀਆਂ ਆਈਆਂ ਝੋਨੇ ਤੇ ਚੜ। ਆ ਆ ਆ ਆ ਆ ਆ ਇੱਧਰ ਮਾਰ, ਇੱਧਰ ਨਹੀਂ, ਇੱਧਰਲੀਆਂ ਦੇ ਮਾਰ, ਇੱਧਰਲੀਆਂ ਨਹੀਂ ਵਧੀਆ ਬਣਨੀ ਆ, ਇੱਧਰਲੀਆਂ ਦੇ ਮਾਰ।
ਉਹ ਬੁੜੇ ਦੀ ਬੈਠੇ ਦੀ ਬਣਾ ਦੀ ਬੈਠਾ, ਚੱਲ ਬਈ
ਆਵੇ
ਫੇਰ ਬਣਾਵਾਂਗੇ ਜੀ।
ਉਹ ਪਹੂ ਸਾਰੇ ਰਲ ਜਾਣੇ ਯਾਰ।
ਗੱਡੀ ਨਾਲ ਬਣਾਉਣੀ ਇੱਕ ਵੀਡੀਓ।
ਉਹ ਕੋਈ ਨਹੀਂ, ਕੱਟ
59
ਚੁੱਪ ਐ ਚੁੱਪ।
ਆ ਜਾ, ਇੱਕ ਵਾਰੀ ਫੇਰ ਦਿਖਾ ਦਈਏ ਦੁਬਾਰਾ।
ਸਾਰਾ ਮਾਲ ਇਕੱਠਾ ਕਰੋ।
ਗੇਲਾ ਭਲਵਾਨ, ਰੌਣਕਾਂ ਲਾਤੀਆਂ ਬੰਦੇ ਨੇ।
ਬਾ ਘੁਮਾ ਦਾ, ਘੁਮਾ ਘੁਮਾ।
ਆਇਆ ਜੀ, ਆਇਆ ਆਇਆ।
ਉਹ ਬੱਕਰੀਆਂ ਪਿੱਛੇ ਉਠਾ ਲਾ ਦੇ।
ਮਾਰ ਲਿਆ ਕੈਮਰੇ ਬਾ, ਮਾਰਤਾ ਜੀ, ਮਾਰਤਾ। ਉਹ ਪਰੇ ਦੀ ਬਣਾ ਲੈ, ਬੈਠੇ ਦੀ ਵਿਚਾਰੇ ਦੀ। ਬਸ ਐਂ ਨਕਲ ਚੱਲ ਆਣਾ ਮੈਂ ਆਣਾ।
ਬਾਤ ਨਹੀਂ, ਉਹ ਥੱਲੇ ਜਾ ਭਾਈ।
ਥੱਲੇ ਕਿੱਥੇ ਜਾਣਾ ਯਾਰ?
ਐਵੇਂ ਕਰਦੇ।